ਅਸੀਂ ਅਕਸਰ ਸੁਣਦੇ ਹਾਂ ਕਿ ਕਿੰਨੇ ਘਰਾਂ 'ਚ ਨਵ ਜੰਮੀ ਕੁੜੀ ਨੂੰ ਭਾਰ ਸਮਝਿਆ ਜਾਂਦਾ ਹੈ ਤੇ ਮੁੰਡੇ ਦੇ ਜਨਮ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਪਰ ਕਲਯੁਗੀਆਂ ਨੇ ਹੁਣ ਇਸ ਤਸਵੀਰ ਨੂੰ ਬਿਲਕੁਲ ਹੀ ਬਦਲ ਦਿੱਤਾ। ਇੱਕੀ ਨਵੰਬਰ ਸਵੇਰ ਵੇਲੇ ਇੱਕ ਨਵ ਜੰਮੇ ਬੱਚੇ ਨੂੰ ਪੱਥਰ ਦਿਲ ਮਾਂ, ਜਿਸ ਨੇ ਇੱਕ ਬੱਚੇ ਨੂੰ ਆਪਣੇ ਢਿੱਡ ਵਿੱਚ ਨੌ ਮਹੀਨੇ ਰੱਖਿਆ ਤੇ ਤਿੰਨ ਮਹੀਨੇ ਤੱਕ ਉਸ ਨੂੰ ਪਾਲਦੀ ਰਹੀ, ਅਖੀਰ ਜਾ ਕੇ ਪਤਾ ਨਹੀਂ ਉਸ ਨਿਰਦੇਈ ਮਾਂ ਨੂੰ ਕੀ ਹੋਇਆ, ਦਿਨ ਚੜ੍ਹਦੇ ਹੀ ਚੋਰੀ Prabh aasra ਦੇ ਗੇਟ ਮੂਹਰੇ ਲੱਗੇ ਪੰਘੂੜੇ ਵਿੱਚ ਛੱਡ ਚੁੱਪਚਾਪ ਤੁਰ ਗਈ।
ਹਾਏ, ਕਿੰਨਾ ਪਤਲਾ ਕੰਬਲ ਹੈ। ਓ ਵਾਹਿ ਵਾਹਿ ਵਾਹਿ
ਪਰ ਅੱਧੀ ਮਤਲਬ ਰਾਤਾਂ ਨੂੰ ਹਨੇਰੀਆਂ ਰਾਤਾਂ, ਠੰਡੀਆਂ ਰਾਤਾਂ, ਤੇ ਉਸ ਦੇ ਵਿੱਚ ਬੱਚਾ ਇਹਦੇ ਵਿੱਚ ਜਦੋਂ ਇੱਕਦਮ ਜਿਹੜਾ ਸਾਡੇ ਕੋਲ ਜਦੋਂ ਇਹਦੀ ਇਨਫੋਰਮੇਸ਼ਨ ਪਹੁੰਚਦੀ ਹੈ ਤੇ ਆ ਕੇ ਦੇਖਦੇ ਹਾਂ ਤੇ ਕੋਈ ਸ਼ੱਕ ਨਹੀਂ, ਚਲੋ ਉਹਦੇ ਨਾਲ ਜਿਹੜੀ ਆ ਉਹਦਾ ਫੀਡਰ ਫੀਡ ਜਿਹੜੀ ਬੋਟਲ ਹੁੰਦੀ ਹੈ ਉਹ ਨਾਲ ਪਈ ਹੁੰਦੀ ਹੈ ਤੇ ਨਾਲ ਕੱਪੜੇ ਹੁੰਦੇ ਹੈ।
ਹੂੰ ਹੂੰ
Prabh aasra ਦੇ ਗੇਟ ਮੂਹਰੇ ਬੈਠਾ ਇੱਕ ਸਿਕਿਉਰਿਟੀ ਗਾਰਡ ਉਹਨਾਂ ਵੱਲ ਦੇਖ ਰਿਹਾ ਸੀ, ਪਰ ਉਹ ਕੁਝ ਨਾ ਬੋਲਿਆ। ਜਦੋਂ ਉਹਨਾਂ ਨੇ ਇਸ ਬੱਚੇ ਨੂੰ ਪੰਘੂੜੇ ਦੇ ਵਿੱਚ ਰੱਖ ਦਿੱਤਾ ਤਾਂ ਕੁਝ ਸਮੇਂ ਬਾਅਦ ਜਦੋਂ ਬੱਚਾ ਰੋਇਆ ਤਾਂ ਅਲਾਰਮ ਵੱਜਿਆ।
ਕਿਵੇਂ ਅਲਾਰਮ ਇਹਦੇ ਚ ਪੰਘੂੜੇ ਚ ਕੋਈ ਅਲਾਰਮ ਲੱਗਿਆ ਹੋਇਆ?
ਤੇ ਮਾਰਦਾ
ਤੂੰ ਦਿਖਾਓਗੇ ਕੋਈ ਕੋਲ?
ਇਹਦੇ ਵਿੱਚ ਸਿਸਟਮ ਜਿਹੜਾ ਹੈਗਾ ਇਹਨਾਂ ਦਾ, ਹੁਣ ਇਹਦੀ ਜਿਵੇਂ ਆਹ ਲੱਗਿਆ ਨਾ ਬੈਲ, ਬੈਲ ਲੱਗੀ ਹੁੰਦੀ ਹੈ, ਇਹ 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 ਅੰਦਰ ਅੰਦਰ ਵੀ ਵੱਜਦੀ ਹੈ ਤੇ ਇਹਦੀ ਅੰਦਰ ਆਵਾਜ਼ ਜਿਹੜੀ ਜਾਂਦੀ ਹੈ ਜਿੱਥੇ ਤੇ ਅਸੀਂ ਸਿਲੈਕਟ ਕੀਤਾ ਨਾ ਏਰੀਆ ਵੀ ਜਿੱਥੇ ਵੱਜਣੀ ਚਾਹੀਦੀ ਹੈ ਤੇ ਉੱਥੇ ਵੱਜ ਜਾਂਦੀ ਹੈ।
ਜਿਵੇਂ ਉਹ ਬੈਲ ਲੱਗੀ ਹੋਈ ਹੈ, ਇਹ ਇੱਥੇ ਵੱਜਦੀ ਹੈ ਜਾਂ ਅੰਦਰ ਵੱਜਦੀ ਹੈ ਜਾ ਕੇ? ਓਕੇ। ਹੂੰ
ਅਲਾਰਮ ਦੀ ਆਵਾਜ਼ ਸੁਣ ਅੰਦਰ ਬੈਠੇ EMPLOYEES ਨੂੰ ਪਤਾ ਲੱਗ ਗਿਆ ਕਿ ਕੋਈ ਬੱਚਾ ਛੱਡ ਗਿਆ, ਤਾਂ ਮਿੰਟਾਂ ਦੇ ਵਿੱਚ ਉਹ ਬਾਹਰ ਆਏ ਤੇ ਉਸ ਬੱਚੇ ਨੂੰ ਦੇਖਿਆ ਜਿਸ ਉੱਤੇ ਨਾ ਤਾਂ ਕੋਈ ਕੰਬਲ ਸੀ ਅਤੇ ਨਾ ਹੀ ਕੋਈ ਮੋਟੀ ਚਾਦਰ।
ਵਾਹਿਗੁਰੂ। ਹਾਏ, ਕਿੰਨਾ ਪਤਲਾ ਕੰਬਲ ਹੈ। ਵਾਹ ਵਾਹਿਗੁਰੂ ਵਾਹਿਗੁਰੂ।
ਭਰੂਣ ਹੱਤਿਆ ਨਹੀਂ, ਪੰਘੂੜਾ ਹੈ ਨਾ ਇਹ। ਇਹਦੇ 'ਚ ਅਸੀਂ ਇਹ ਕਿਹਾ ਵੀ ਮਾਂ ਉਹਨੂੰ ਸੰਸਾਰ ਦੇ ਉੱਤੇ ਵੀ ਉਹਨੇ ਜਿਹੜਾ ਪਰਮਾਤਮਾ ਨੇ ਭੇਜਿਆ ਹੈ ਨਾ, ਵੀ ਉਹ ਦੁਨੀਆ ਦਾ ਮਾਲਕ ਹੀ ਜਾਣਦਾ ਹੈਗਾ ਵੀ ਉਹਨੇ ਕੀ ਕਰਾਉਣਾ ਉਹਦੇ ਕੋਲੋਂ।
ਹੂੰ ਹੂੰ
ਵੀ ਆਪਾਂ ਆਪਣੀਆਂ ਮਤਲਬ ਇੰਨੀ ਦਖਲਅੰਦਾਜ਼ੀ ਤੇ ਇੰਨਾ ਪਾਪ ਨਾ ਕਰੀਏ ਵੀ ਆਪਣੇ ਆਪ ਨੂੰ ਉਹਦੀ ਜਗ੍ਹਾ ਰੱਖ ਕੇ ਦੇਖੀਏ।
ਹੂੰ
ਪਹਿਲਾਂ ਜਿਹੜੀਆਂ ਸੀ ਕੁਛ ਲੰਮੇ ਸਮੇਂ ਬਾਅਦ ਬੱਚਾ ਆਉਂਦਾ ਸੀ, ਪਰ ਆਹ ਤਾਂ ਮੈਨੂੰ ਲੱਗਦਾ ਦਸ ਦਿਨ ਦੇ ਵਿੱਚ ਵਿੱਚ ਦੋ ਬੱਚੇ ਆਲੇ।
ਹੂੰ ਹੂੰ
ਤੇ ਇਸ ਵੀ ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਕੀ ਕਹਾਣੀ ਮਤਲਬ ਕੀ ਸਾਡੀ ਅੰਦਰ ਕਹਾਣੀ ਚੱਲਦੀ ਹੈ, ਕੀ ਸਾਡੀ ਅਵਸਥਾ ਹੈ, ਕੀ ਸਾਡੀਆਂ ਅਸੀਂ ਕੀ ਮੰਨੀਏ ਕਿ ਇੰਨੀ ਮਹਿੰਗਾਈ ਹੋ ਗਈ ਬੱਚੇ ਨੂੰ ਜਨਮ ਦੇ ਸਕਦੇ ਆ, ਪਾਲ ਨਹੀਂ ਸਕਦੇ।
ਪਤਾ ਨਹੀਂ ਉਸ ਕਲਯੁਗੀ ਮਾਂ ਅਤੇ ਪਿਓ ਨੂੰ ਇਸ ਨਿੱਕੀ ਜਿਹੀ ਜ਼ਿੰਦਗੀ ਤੋਂ ਕੀ ਪਰੇਸ਼ਾਨੀ ਸੀ, ਉਸ ਨੂੰ ਚੋਰਾਂ ਵਾਂਗੂ ਛੱਡ ਕੇ ਭੱਜ ਗਏ।
ਵੀ ਤੁਹਾਡਾ ਇਹਦੇ ਵਿੱਚ ਕੋਈ ਇਹਦੇ ਉੱਤੇ ਕੈਮਰਾ ਨਹੀਂ ਲੱਗਿਆ ਹੋਇਆ, ਮੈਂ ਸ਼ਰੇਆਮ ਤੁਹਾਨੂੰ ਦੱਸਦਾ ਨਹੀਂ ਕੈਮਰਾ ਲਾਇਆ ਹੋਇਆ, ਸਿਰਫ ਇਸ ਕਰਕੇ ਤਾਂ ਕਿ ਕਿਸੇ ਨੂੰ ਇਹ ਨਾ ਹੋਵੇ ਵੀ ਮੇਰੀ ਫੋਟੋ ਆ ਜਾਣੀ।
ਮਤਲਬ ਇੱਥੇ ਕੋਈ ਨਹੀਂ ਲਾਇਆ ਕੈਮਰਾ। ਅਸੀਂ ਅਜਿਹੇ ਕੇਸ ਦੇਖੇ ਨੇ ਬਹੁਤ ਸਾਰੇ ਕਿ ਕੋਈ ਕੂੜੇ ਦੇ ਵਿੱਚ ਸਿੱਟੇ ਜਾਂਦਾ, ਉੱਥੇ ਕੁੱਤੇ ਮੂੰਹ ਮਾਰ ਰਹੇ ਹੁੰਦੇ ਆ।
ਹਾਂ ਹਾਂ
ਇੱਕ ਬੱਚੀ ਪਿੱਛੇ ਜਿਹੇ ਮਿਲੀ ਸੀਗੀ ਕਿ ਕੁੱਤਿਆਂ ਨੇ ਨੋਚਿਆ ਪਿਆ ਸੀਗਾ।
ਹਾਂ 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 ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ ਵੀ ਤੁਹਾਡੀ ਇੱਥੇ ਫਿਰ ਭਾਈ ਪਹਿਚਾਣ ਜਿਹੜੀ ਹੈਗੀ ਹੈ ਉਹ ਕੋਈ ਵੀ ਬਿਲਕੁਲ ਵੀ ਡਿਸਕਲੋਜ਼ ਨਹੀਂ ਹੋਏਗੀ।
ਹੂੰ। ਆਇਡੈਂਟੀ ਰਿਲੀਵ ਨਹੀਂ ਹੋਏਗੀ, ਹੂੰ।
ਤੇ ਤੁਸੀਂ ਇੱਥੇ ਮਤਲਬ ਜੇ ਇਹੋ ਜਿਹੇ ਹਾਲਾਤ ਬਣ ਗਏ, ਪਹਿਲਾਂ ਸੌ ਵਾਰ ਸੋਚੋ ਤੇ ਉਸ ਤੋਂ ਬਾਅਦ ਜੇ ਕੋਈ ਹਾਲਾਤ ਬਣ ਹੀ ਗਏ ਮੰਨ ਲਓ ਐਸੇ, ਤੇ ਫਿਰ ਇਹ ਕ੍ਰੈਡਲ ਨੂੰ ਯੂਜ਼ ਕਰੋ ਤਾਂ ਕਿ ਉਸ ਪਰਮਾਤਮਾ ਦੇ ਹੁਕਮ ਦੇ ਵੀ ਜਿਹੜਾ ਬੱਚਾ ਆਇਆ ਤਾਂ ਉਹਨੇ ਜੋ ਆਪਣਾ ਰੋਲ ਕਰਨਾ ਇਸ ਸੰਸਾਰ ਦੇ ਉੱਤੇ, ਸਭ ਦੁਨੀਆ ਆਵਣ ਜਾਣੀ, ਅਸੀਂ ਵੀ ਚਲੇ ਜਾਣਾ, ਪਰ ਉਹ ਜਿਹੜਾ ਆਇਆ ਉਹਨੂੰ ਇੱਕ ਵਾਰ ਆ ਕੇ ਇਸ ਦੁਨੀਆ ਦੇ ਉੱਤੇ ਪਰਮਾਤਮਾ ਦੇ ਹੁਕਮ ਦੇ ਅੰਦਰ ਉਹਨੂੰ ਮੌਕਾ ਤਾਂ ਮਿਲੇ ਨਾ।
ਹੂੰ। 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 ਹੂੰ।
ਅਸੀਂ ਉਹਦੇ 'ਚ
ਇਹ ਪਹਿਲਾ ਕੇਸ ਹੀ ਨਹੀਂ, ਇਸ ਤੋਂ ਪਹਿਲਾਂ ਵੀ ਇੱਕ ਦੋ ਮਹੀਨੇ ਦੀ ਬੱਚੀ ਨੂੰ ਇੱਕ ਪਰਿਵਾਰ Prabh aasra ਦੇ ਬਾਹਰ ਗੇਟ ਉੱਤੇ ਛੱਡ ਗਿਆ ਸੀ, ਜਿਸ ਦਾ ਇੱਕ ਅੱਧਾ ਹੱਥ ਨਹੀਂ ਸੀ।
ਜਿਵੇਂ ਅਸੀਂ ਪਹਿਲਾਂ ਸੁਣਿਆ ਕਿ ਵੀ ਇੱਕ ਬੱਚੀ ਵੀ ਜਿਹਦੀ ਬਾਜੂ ਕੱਟੀ ਹੋਈ ਸੀਗੀ, ਹਾਲਾਂਕਿ ਜਨਮ ਤੋਂ ਹੀ ਸ਼ਾਇਦ ਉਹ ਇਸ ਤਰ੍ਹਾਂ ਦੀ ਸੀਗੀ ਬੱਚੀ, ਇੱਥੇ ਛੱਡ ਛੱਡ ਗਏ ਸੀ।
ਬੜੀ ਸਮਾਰਟ, ਬੜੀ ਸਮਾਰਟ ਬੱਚੀ, ਬਸ ਇੱਥੋਂ ਥੋੜੀ ਬਾਜੂ ਦੀ ਉਹਦੀ ਕੋਈ ਪ੍ਰੋਬਲਮ ਸੀ ਤੇ ਜਾਣੀ ਬੱਚੀ ਬੜੀ ਬ੍ਰਿਲੀਅੰਟ ਬੱਚੀ, ਬੜੀ ਨਾਰਮਲ ਇੱਕਦਮ, ਮਤਲਬ ਫੇਸ ਤੋਂ ਵੀ ਤੇ ਉਹਦੀ ਐਕਟੀਵਿਟੀ ਤੋਂ ਵੀ ਪਤਾ ਲੱਗਦਾ ਵੀ ਪਤਾ ਨਹੀਂ ਉਹਨੇ ਦੁਨੀਆ 'ਚ ਕੀ ਕੁਛ ਕਰਨਾ ਆ ਕੇ।
ਹੂੰ। ਹੂੰ। Prabh aasra ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਅੱਜ ਸਵੇਰ ਤੋਂ ਇੱਕ ਤਸਵੀਰ ਬੜੀ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਪੰਘੂੜੇ ਦੇ ਵਿੱਚੋਂ ਬੱਚਾ ਮਿਲਦਾ ਤਕਰੀਬਨ ਤਿੰਨ ਚਾਰ ਮਹੀਨਿਆਂ ਦਾ, ਜਿਹੜਾ ਲਗਾਤਾਰ ਉਹਨਾਂ ਦੀ ਸਕਰੀਨਿੰਗ ਹੋ ਰਹੀ ਹੈ। hospital ਦੇ ਵਿੱਚ ਦੇਖਿਆ ਜਾ ਰਿਹਾ ਕਿ ਬੱਚਾ ਠੀਕ ਠਾਕ ਹੈ। ਇਸ ਤੋਂ ਪਹਿਲਾਂ ਵੀ ਇੱਕ ਜਿਹੜੀ ਛੋਟੀ ਜੀ ਬੱਚੀ ਤਕਰੀਬਨ ਦੋ ਤਿੰਨ ਮਹੀਨਿਆਂ ਦੀ, ਜਿਹਦੀ ਇੱਕ ਬਾਂਹ ਕੱਟੀ ਹੋਈ ਸੀਗੀ, ਉਹ ਵੀ ਇਸ ਪੰਘੂੜੇ ਦੇ ਵਿੱਚੋਂ ਮਿਲੀ ਸੀਗੀ। ਮੈਂ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਉਣਾ ਚਾਹੁੰਦਾ ਕਿ ਕਿਉਂਕਿ ਇਹਨਾਂ ਨੇ ਭਾਈ ਸਾਹਿਬ ਹੋਰਾਂ ਨੇ ਇਸ ਤਰੀਕੇ ਦੇ ਨਾਲ, ਭਾਈ ਸ਼ਮਸ਼ੇਰ ਸਿੰਘ ਜੀ ਸਾਡੇ ਨਾਲ ਨੇ, Prabh aasra ਦੇ ਜਿਹੜੇ ਸਾਰੇ ਦੇਖਭਾਲ ਕਰਨ ਵਾਲੇ, ਇਹਨਾਂ ਨੇ ਖਾਸ ਤੌਰ ਤੇ ਇਹ ਚੀਜ਼ ਰੱਖੀ ਹੋਈ ਹੈ ਕਿ ਭਰੂਣ ਹੱਤਿਆ ਪੰਘੂੜਾ, ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ। ਪੰਘੂੜਾ ਜਿਹੜਾ ਇੱਥੇ ਰੱਖਿਆ ਹੋਇਆ Prabh aasra ਦੇ ਬਾਹਰ, ਜਦੋਂ ਵੀ ਇੱਥੇ ਬੱਚਾ ਰੱਖਿਆ ਜਾਂਦਾ ਤੇ ਅੰਦਰ ਇਹਨਾਂ ਨੂੰ ਪਤਾ ਲੱਗ ਜਾਂਦਾ ਕਿਵੇਂ ਲੱਗਦਾ ਬੱਚਾ ਕਿਵੇਂ ਮਿਲਿਆ, ਕਿੰਨੇ ਕੁ ਮਹੀਨੇ ਦਾ ਬੱਚਾ ਸੀਗਾ। ਸਾਡੇ ਨਾਲ ਨੇ ਭਾਈ ਸਾਹਿਬ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਨੂੰ ਦੱਸੋ, ਜਿਹੜਾ ਬੱਚਾ ਮਿਲਿਆ, ਇਸ ਤੋਂ ਪਹਿਲਾਂ ਇੱਕ ਕੁੜੀ ਮਿਲੀ ਸੀਗੀ, ਹਾਲਾਂਕਿ ਜਿਹੜੀ ਉਹ ਵੀਡੀਓ ਦੇਖ ਰਹੇ ਨੇ ਲੋਕ ਹੁਣ ਕਿ ਇਸ ਤਰੀਕੇ ਨਾਲ ਇੱਕ ਛੋਟਾ ਬੱਚਾ ਜਿਹੜਾ ਹਜੇ ਇੱਥੇ ਰੱਖ ਕੇ ਗਏ ਨੇ, ਕੀ ਕਹਾਣੀ ਸੀਗੀ, ਕਿਸ ਵੇਲੇ ਇੱਥੇ ਬੱਚਾ ਰੱਖ ਕੇ ਗਏ?
ਹੂੰ ਹਾਂਜੀ ਹਾਂ, ਕਹਾਣੀ ਮਤਲਬ ਮੈਂ ਵੀ ਸੋਚਣ ਤੇ ਮਜਬੂਰ ਉਦੋਂ ਦਾ ਹੀ ਹੈ। ਪਹਿਲਾਂ ਜਿਹੜੀਆਂ ਸੀ ਕੁਛ ਲੰਮੇ ਸਮੇਂ ਬਾਅਦ ਬੱਚਾ ਆਉਂਦਾ ਸੀ, ਪਰ ਆਹ ਤਾਂ ਮੈਨੂੰ ਲੱਗਦਾ ਦਸ ਦਿਨ ਦੇ ਵਿੱਚ ਵਿੱਚ ਦੋ ਬੱਚੇ ਆਲੇ।
ਹੂੰ। ਹੂੰ।
ਤੇ ਇਸ ਵੀ ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਕੀ ਕਹਾਣੀ ਮਤਲਬ ਕੀ ਸਾਡੀ ਅੰਦਰ ਕਹਾਣੀ ਚੱਲਦੀ ਹੈ, ਕੀ ਸਾਡੀ ਅਵਸਥਾ ਹੈ, ਕੀ ਸਾਡੀਆਂ ਅਸੀਂ ਕੀ ਮੰਨੀਏ ਕਿ ਇੰਨੀ ਮਹਿੰਗਾਈ ਹੋ ਗਈ ਬੱਚੇ ਨੂੰ ਜਨਮ ਦੇ ਸਕਦੇ ਆ, ਪਾਲ ਨਹੀਂ ਸਕਦੇ, ਆਪਣੀ ਲੋੜ ਪੂਰੀ ਹੋ ਸਕਦੀ ਹੈ, ਬੱਚੇ ਦੀ ਲੋੜ ਨਹੀਂ ਪੂਰੀ ਹੋ ਸਕਦੀ ਜਿਹੜਾ ਪੈਦਾ ਹੋਇਆ।
ਹੂੰ। ਹੂੰ। ਹੂੰ।
ਕੀ ਜਿਹੜਾ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਬੱਚਾ ਆਇਆ, ਕੀ ਕੈਸੀ ਮਜਬੂਰੀ ਬਣ ਗਈ, ਕੀ ਸਾਡੇ ਕੋਲ ਕੋਈ ਮਰਿਆਦਾਵਾਂ ਨਹੀਂ ਸਮਾਜ ਦੀਆਂ ਫੋਲੋ ਕਰ ਰਹੇ ਅਸੀਂ, ਕੀ ਅਸੀਂ ਕੋਈ ਪ੍ਰੈਸ਼ਰ ਨਹੀਂ ਬੀਅਰ ਕਰ ਪਾ ਰਹੇ, ਤੇ ਕਿਹੜੀਆਂ ਸਾਡੀਆਂ ਕਮਜ਼ੋਰੀਆਂ, ਕੀ ਸਾਡੀਆਂ ਮਜਬੂਰੀਆਂ, ਕਿਹੋ ਜਿਹੀ ਸਾਡੀ ਹਾਲਤ ਬਣ ਗਈ, ਕਿਹੋ ਜਿਹੀ ਸੋਚ ਪਰਸਨੈਲਿਟੀ ਦੇ ਮਾਲਕ ਅੱਜ ਅਸੀਂ।
ਹੂੰ ਹੂੰ ਹੂੰ
ਤੇ ਇੱਕ ਪੰਛੀ ਵੀ ਮੈਨੂੰ ਲੱਗਦਾ ਇਸ ਤਰ੍ਹਾਂ ਬੱਚੇ ਨੂੰ ਸ਼ਾਇਦ ਹੈ ਨਾ ਬਹੁਤ ਔਖਾ ਲੱਗਦਾ ਮੈਨੂੰ ਵੀ ਨਹੀਂ ਕਰਦਾ ਹੋਣਾ।
ਨਹੀਂ ਛੱਡਦਾ। ਹੂੰ
ਤੇ ਉਸ ਦੇ ਵਿੱਚ ਮਤਲਬ ਸਾਨੂੰ ਇਹ ਏਡੇ ਵੱਡੇ ਫੈਸਲੇ ਲੈਣੇ ਪੈਂਦੇ ਆ। ਕਹਾਣੀ ਕੀ ਆ, ਕਹਾਣੀ ਵਾਲਾ ਸ਼ਬਦ ਮੇਰੇ ਵੀ ਸੇਮ ਟਾਈਮ ਜਦੋਂ ਵੀ ਇਹ ਚੀਜ਼ਾਂ ਆਉਂਦੀਆਂ ਉਸ ਵੇਲੇ ਹੋਰ ਰੈਪੀਟੀਸ਼ਨ ਤੇਜ਼ ਹੋ ਜਾਂਦਾ।
ਹੂੰ
ਪਰ ਅੱਧੀ ਮਤਲਬ ਰਾਤਾਂ ਨੂੰ ਹਨੇਰੀਆਂ ਰਾਤਾਂ, ਠੰਡੀਆਂ ਰਾਤਾਂ, ਤੇ ਉਸ ਦੇ ਵਿੱਚ ਬੱਚਾ ਇਹਦੇ ਵਿੱਚ ਜਦੋਂ ਇੱਕਦਮ ਜਿਹੜਾ ਸਾਡੇ ਕੋਲ ਜਦੋਂ ਇਹਦੀ ਇਨਫੋਰਮੇਸ਼ਨ ਪਹੁੰਚਦੀ ਹੈ ਤੇ ਆ ਕੇ ਦੇਖਦੇ ਹਾਂ, ਤੇ ਕੋਈ ਸ਼ੱਕ ਨਹੀਂ ਚਲੋ ਉਹਦੇ ਨਾਲ ਜਿਹੜੀ ਆ ਉਹਦਾ ਫੀਡ ਔਰ ਫੀਡ ਜਿਹੜੀ ਬੋਟਲ ਹੁੰਦੀ ਹੈ ਉਹ ਨਾਲ ਪਈ ਹੁੰਦੀ ਹੈ ਤੇ ਨਾਲ ਕੱਪੜੇ ਹੁੰਦੇ ਹੈ, ਪਰ ਮਜਬੂਰੀ ਏਡੀ ਵੱਡੀ ਹੈ ਉਹਦਾ ਨਹੀਂ ਪਤਾ ਲੱਗਦਾ ਵੀ ਇਹੋ ਜਿਹੇ ਮਾਹੌਲ ਦੇ ਬੱਚਾ ਮੈਂ ਮਹਿਸੂਸ ਕਰਦਾ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਜਿਹੜੇ ਹੁਣ ਥੋੜ੍ਹਾ ਚੇਂਜ ਕਰਨ ਦੀ ਲੋੜ ਹੈ ਨਾ ਡਾਈਪਰ ਡੂਪਰ ਵੀ ਆਪਾਂ ਅੰਦਰ ਜਾ ਕੇ ਕਰਨੇ ਆ, ਬਿਲਕੁਲ ਏਅਰ ਟਾਈਟ ਏਰੀਏ 'ਚ, ਵੀ ਠੰਡ ਇੰਨੀ ਹੈ, ਛੋਟਾ ਜਿਹਾ ਬੱਚਾ ਵੀ ਮਾੜੀ ਜਿਹੀ ਠੰਡ ਲੱਗੀ ਹੋਈ ਕੁਛ ਤੇ ਕੁਛ ਹੈ ਨਾ ਨੁਕਸਾਨ ਕਰ ਸਕਦੀ ਹੈ।
ਹੂੰ ਹੂੰ ਹੂੰ
ਤੇ ਫਟਾਫਟ ਫਿਰ ਉਹਨੂੰ Prabh aasra ਸੰਸਥਾ ਦਾ ਤਾਂ ਫਿਰ ਪਰਿਵਾਰ ਹੈ, ਪਰਿਵਾਰ ਦਾ ਮੈਂਬਰ ਹੈ, ਤੇ ਉਸ ਬੱਚੇ ਨੂੰ ਸੇਮ ਟਾਈਮ ਹੀ ਉਹਨੂੰ ਜਿੱਦਾਂ ਲੋੜ ਆ ਉਹਦੀਆਂ ਫੀਡ ਦੇ ਕੇ ਟੀਮ ਸਾਰੀ ਇੱਥੇ ਹਾਜ਼ਰ ਹੁੰਦੀ ਹੈ, ਸਟਾਫ ਜਿਹੜਾ ਪੈਰਾਮੈਡੀਕਲ ਸਟਾਫ ਵੀ ਹੁੰਦਾ ਇੱਥੇ ਰਾਤ ਨੂੰ, ਡਾਕਟਰ ਜਿਹੜੇ ਹੈਗੇ ਆਪਣਾ hospital ਜਿਹੜਾ ਹੈਗਾ ਚੌਵੀ ਘੰਟੇ ਐਮਰਜੈਂਸੀ ਡਾਕਟਰ ਹੁੰਦੇ ਤੇ ਐਂਬੂਲੈਂਸਾਂ ਤਿਆਰ ਹੁੰਦੀਆਂ ਤੇ ਅਸੀਂ ਇੱਥੇ ਰਹਿੰਦੇ ਦਿਨ ਰਾਤ ਵਿੱਚ।
ਹੂੰ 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 ਹੂੰ
ਫਿਰ ਉਹ ਬੱਚੇ ਨੂੰ ਜਿਹੜਾ ਹੈਗਾ ਜੋ ਪਰਮਾਤਮਾ ਦੇ ਹੁਕਮ ਦੇ ਵੀ ਇਸ ਧਰਤੀ ਤੇ ਆਇਆ ਤੇ ਉਸ ਬੱਚੇ ਨੂੰ ਸੇਮ ਟਾਈਮ ਹੀ ਨਾਲ ਦੀ ਨਾਲ ਫਿਰ hospital ਸ਼ਿਫਟ ਕਰਕੇ ਸੰਬੰਧਿਤ ਮਹਿਕਮੇ ਨੂੰ ਇਨਫੋਰਮੇਸ਼ਨ ਦੇ ਕੇ ਤੇ ਉਹ ਬੱਚਾ ਆਪਣਾ ਇਸ ਜ਼ਿੰਦਗੀ ਦੇ ਜੋ ਉਹਨੂੰ ਪਰਮਾਤਮਾ ਨੇ ਜੀਵਨ ਦਿੱਤਾ ਹੈ ਤੇ ਇਹ ਜੀਵਨ ਕਿੰਨਾ ਕੁ ਅਨਮੋਲ ਹੈ, ਮੈਨੂੰ ਲੱਗਦਾ ਵੀ ਇਹਦੀਆਂ ਐਗਜ਼ਾਮਪਲਾਂ ਵੀ ਸਾਇੰਸ ਅੱਜ ਤੱਕ ਜਿਹਦਾ ਬਲੱਡ ਵੀ ਨਹੀਂ ਬਣਾ ਸਕੀ, ਜਿਹਦਾ ਵਾਲ ਵੀ ਨਹੀਂ ਬਣਾ ਸਕੀ, ਤੇ ਇਸ ਜੀਵਨ ਦਾ ਜੇ ਆਪਾਂ ਕਹੀਏ ਸਮਾਂ ਸਿਕੰਦਰ ਵਰਗਿਆਂ ਨੂੰ ਕਿਆ ਬਿਲਕੁਲ ਮਿੰਟ ਦਾ ਵੀ ਨਹੀਂ ਮਿਲਿਆ ਵੀ ਮੈਂ ਕੋਈ ਲਿਖੇ ਦੇਵਾਂ ਜਿਹੜੇ ਏਡੇ ਵੱਡੇ ਵੱਡੇ ਦੇਸ਼ਾਂ ਤੇ ਰਾਜ ਕਰਨ ਵਾਲੇ ਵੀ ਉਹ ਜੀਵਨ।
ਹੂੰ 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 ਬਿਲਕੁਲ ਜਿਵੇਂ ਤੁਸੀਂ ਇਹ ਭਰੂਣ ਹੱਤਿਆ ਲਿਖ ਕੇ ਰੱਖਿਆ ਹੋਇਆ, ਭਰੂਣ ਹੱਤਿਆ ਨਹੀਂ ਪੰਘੂੜਾ, ਵੀ ਜੇ ਜਿਵੇਂ ਅਸੀਂ ਪਹਿਲਾਂ ਸੁਣਿਆ ਕਿ ਵੀ ਇੱਕ ਬੱਚੀ ਵੀ ਜਿਹਦੀ ਬਾਜੂ ਕੱਟੀ ਹੋਈ ਸੀਗੀ, ਹਾਲਾਂਕਿ ਜਨਮ ਤੋਂ ਹੀ ਸ਼ਾਇਦ ਉਹ ਉਸ ਤਰ੍ਹਾਂ ਦੀ ਸੀਗੀ ਬੱਚੀ, ਇੱਥੇ ਛੱਡ ਛੱਡ ਗਏ ਸੀ।
ਹਾਂ ਹਾਂ, ਬੜੀ ਸਮਾਰਟ, ਬੜੀ ਸਮਾਰਟ ਬੱਚੀ, ਬਸ ਇੱਥੋਂ ਥੋੜੀ ਬਾਜੂ ਦੀ ਉਹਦੀ ਕੋਈ ਪ੍ਰੋਬਲਮ ਸੀ ਤੇ ਜਾਣੀ ਬੱਚੀ ਬੜੀ ਬ੍ਰਿਲੀਅੰਟ, ਬੱਚੀ ਬੜੀ ਨਾਰਮਲ ਇੱਕਦਮ, ਮਤਲਬ ਫੇਸ ਤੋਂ ਵੀ ਤੇ ਉਹਦੀ ਐਕਟੀਵਿਟੀ ਤੋਂ ਵੀ ਪਤਾ ਲੱਗਦਾ ਵੀ ਪਤਾ ਨਹੀਂ ਉਹਨੇ ਦੁਨੀਆ 'ਚ ਕੀ ਕੁਛ ਕਰਨਾ ਆ ਕੇ।
ਹੂੰ ਹੂੰ
ਹਾਂ
ਹਾਂ, ਇਹ ਪੰਘੂੜਾ ਤੁਹਾਨੂੰ ਕਿਉਂ ਰੱਖਣਾ ਪਿਆ, ਇਹਦੀ ਖਾਸੀਅਤ ਕੀ ਹੈ? ਜੇ ਬੱਚਾ ਕੋਈ ਰੱਖਦਾ ਹੈ, ਜੇ ਸਿਕਿਉਰਿਟੀ ਗਾਰਡ ਉੱਥੇ ਤਾਇਨਾਤ ਨਹੀਂ ਹੈ, ਤੁਹਾਨੂੰ ਅੰਦਰ ਕਿਵੇਂ ਪਤਾ ਲੱਗਦਾ?
ਹੂੰ ਹਾਂ, ਉਹ ਨੈਚੁਰਲੀ ਉਹਦੇ ਜਿਹੜੇ ਸਿਸਟਮ ਲੱਗੇ ਹੋਏ ਆ ਨਾ ਇਹਦੇ ਅੰਦਰ, ਉਹਦੇ ਨਾਲ ਵੈਸੇ ਪਹਿਲੀ ਗੱਲ ਤਾਂ ਇਹ ਸਵਾਲ ਹੀ ਨਹੀਂ ਹੈਗਾ ਵੀ ਤਾਇਨਾਤ ਨਹੀਂ ਹੈ, ਕਿਉਂਕਿ
ਹੂੰ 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 ਨਹੀਂ ਤਾਇਨਾਤ ਹੁੰਦੇ ਕਈ ਵਾਰ ਨਹੀਂ ਪਤਾ ਲੱਗਦਾ ਵੀ ਮਤਲਬ ਹਾਂ
ਨਹੀਂ ਉਹਨਾਂ ਦੀ ਡਿਊਟੀ ਜਿਹੜੀ ਬਾਰ-ਬਾਰ ਉਹਨਾਂ ਦੀ ਡਿਊਟੀ ਗੇਟ ਤੇ ਹੀ ਹੈ, ਪਿੱਛੇ ਡਿਊਟੀਆਂ ਹੋਰ ਹੈ।
ਗੇਟ ਤੇ ਹੈ। ਹੂੰ ਹੂੰ
ਆਹ ਅੱਗੇ ਨਾਲ ਹੀ ਵਾੜ ਸ਼ੁਰੂ ਹੋ ਗਈ, ਇੱਥੇ ਡਿਊਟੀ ਹੋਰ ਦੀ ਹੈ।
ਹੂੰ
ਸੱਜੇ ਪਾਸੇ ਵਾੜਾਂ ਜਿਹੜੀਆਂ ਬਣੀਆਂ ਹੋਈਆਂ ਉਹਦੀ ਡਿਊਟੀ ਹੋਰ ਦੀ ਹੈ, ਪਿਛਲੇ ਗੇਟ ਤੇ ਡਿਊਟੀ ਹੋਰ ਦੀ ਹੈ, ਪਿਛਲੇ ਗੇਟਾਂ ਤੇ ਯਾਨੀ ਉਹਦੀ ਡਿਊਟੀ ਉਹ ਇਸ ਕੰਮ ਤੇ ਲੱਗੀ ਹੋਈ ਹੈ ਗੇਟ ਦੇ ਉੱਤੇ।
ਹੂੰ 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 ਹੂੰ
ਤੇ ਗੇਟ ਦੇ ਉੱਤੇ ਇਹ ਲਾਇਆ ਹੋਇਆ ਵੀ ਕੋਈ ਇੱਕ ਚੀਜ਼ ਜੇ ਮਿਸ ਕਰ ਜਾਂਦੀ ਹੈ ਤਾਂ ਤਾਂ ਕਿ ਸਾਨੂੰ ਪਤਾ ਲੱਗ ਸਕੇ ਨਾਲ ਦੀ ਨਾਲ, ਤੇ ਉਸੇ ਵੇਲੇ ਜਿਹੜਾ ਅਲਾਰਮ ਹੋ ਜਾਂਦਾ ਤੇ ਉਹ ਬਾਰ-ਬਾਰ ਇੱਥੇ ਗੇੜੇ ਮਾਰਦਾ।
ਹੂੰ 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 ਕਿਵੇਂ ਅਲਾਰਮ ਇਹਦੇ ਚ ਪੰਘੂੜੇ 'ਚ ਕੋਈ ਅਲਾਰਮ ਲੱਗਿਆ ਹੋਇਆ? ਤੁਸੀਂ ਦਿਖਾਓਗੇ ਕੋਈ ਕੋਲ?
ਇਹਦੇ ਵਿੱਚ ਸਿਸਟਮ ਜਿਹੜਾ ਹੈਗਾ ਇਹਨਾਂ ਦਾ, ਹੁਣ ਇਹਦੀ ਜਿਵੇਂ ਆਹ ਲੱਗਿਆ ਨਾ ਬੈਲ, ਬੈਲ ਲੱਗੀ ਹੁੰਦੀ ਹੈ, ਇਹ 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 ਅੰਦਰ ਅੰਦਰ ਵੀ ਵੱਜਦੀ ਹੈ ਤੇ ਇਹਦੀ ਅੰਦਰ ਆਵਾਜ਼ ਜਿਹੜੀ ਜਾਂਦੀ ਹੈ ਜਿੱਥੇ ਤੇ ਅਸੀਂ ਸਿਲੈਕਟ ਕੀਤਾ ਨਾ ਏਰੀਆ ਵੀ ਜਿੱਥੇ ਵੱਜਣੀ ਚਾਹੀਦੀ ਹੈ ਤੇ ਉੱਥੇ ਵੱਜ ਜਾਂਦੀ ਹੈ।
ਜਿਵੇਂ ਉਹ ਬੈਲ ਲੱਗੀ ਹੋਈ ਹੈ, ਇਹ ਇੱਥੇ ਵੱਜਦੀ ਹੈ ਜਾਂ ਅੰਦਰ ਵੱਜਦੀ ਜਾ ਕੇ? ਓਕੇ। ਹੂੰ ਸਾਹਮਣੇ।
ਤੇ ਬਾਕੀ ਸਭ ਤੋਂ ਵੱਡੀ ਚੀਜ਼ ਹੈ ਫੇਲ ਵੀ ਹੋ ਸਕਦੀ ਹੈ, ਜਾਣੀ ਜਿਹੜਾ ਗੇਟ ਤੇ ਬੰਦਾ ਹੈ ਜਿਵੇਂ ਕਹ ਲਓ ਵੀ ਇਹਦੇ ਉੱਤੇ ਵਿਸ਼ਵਾਸ ਅਸੀਂ ਕਰਦੇ ਹਾਂ, ਪਰ ਕਿੰਨਾ ਕਰਦੇ ਹਾਂ, ਇੰਨਾ ਨਹੀਂ ਕਰਦੇ ਕਿ ਇਹਦੇ ਸਿਰ ਤੇ ਹੀ ਬੈਠੇ ਹਾਂ।
ਓਕੇ। ਹਾਂ। ਹੂੰ ਹੂੰ
ਉਹ ਇੱਕ ਮੈਂਬਰ ਜਿਹੜਾ ਉਹਦੀ ਡਿਊਟੀ ਇੱਥੇ ਲੱਗੀ ਹੋਈ ਹੋਇਆ ਵੀ ਉਹਨੇ ਧਿਆਨ ਰੱਖਣਾ ਹੈ, ਤੇ ਉਸ ਦੇ ਨਾਲ ਫਿਰ ਨਾਲ ਦੀ ਨਾਲ ਜਿਹੜਾ ਹੈਗਾ ਜਦੋਂ ਪਤਾ ਲੱਗਦਾ।
ਹੂੰ ਹੂੰ
ਪਰ ਇਹ ਬੱਚਾ ਜਿਹੜਾ ਹੁਣ ਆਇਆ ਹੈ, ਇਹ ਤਾਂ ਰੋ ਵੀ ਨਹੀਂ ਰਿਹਾ ਸੀ, ਅਦਰਵਾਈਜ਼ ਬੱਚਾ ਥੋੜ੍ਹਾ ਜਿਹਾ ਰੋਂਦਾ ਹੈ।
ਹੂੰ ਹੂੰ ਮਤਲਬ ਅਡੋਲ ਸੁੱਤਾ ਹੋਇਆ ਸੀ ਆਪਣੇ।
ਅੜੋਲ ਸੁੱਤਾ ਪਿਆ ਸੀ, ਜਿੱਦਾਂ ਬੰਦਾ ਇੱਕ ਬੜਾ ਬੇਪਰਵਾਹ, ਲਾਪਰਵਾਹ ਨਹੀਂ ਬੇਪਰਵਾਹ ਹੁੰਦਾ,
ਹੂੰ ਬੇਪਰਵਾਹ ਹੋ ਕੇ। ਉਹਨੂੰ ਇਹ ਹੁੰਦਾ ਕਿ ਮੈਂ ਕਿਸੇ ਸੁਰੱਖਿਅਤ ਹੱਥਾਂ ਦੇ ਵਿੱਚ ਹਾਂ।
ਰੱਖੇ ਹੱਥਾਂ ਵਿੱਚ ਆ ਗਿਆ। ਜਾਣੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਦਿਨ ਪ੍ਰਤੀ ਦਿਨ ਜਿਹੜੇ ਵੱਧਦੇ ਵੱਧਦੇ ਹੀ ਜਾ ਰਹੇ ਹੈਗੇ ਆ।
ਹਾਂ। ਹੂੰ
ਭਰੂਣ ਹੱਤਿਆ ਨਹੀਂ, ਪੰਘੂੜਾ ਹੈ ਨਾ ਇਹ। ਇਹਦੇ 'ਚ ਅਸੀਂ ਇਹ ਕਿਹਾ ਵੀ ਮਾਂ ਉਹਨੂੰ ਸੰਸਾਰ ਦੇ ਉੱਤੇ ਵੀ ਉਹਨੇ ਜਿਹੜਾ ਪਰਮਾਤਮਾ ਨੇ ਭੇਜਿਆ ਹੈ ਨਾ, ਵੀ ਉਹ ਦੁਨੀਆ ਦਾ ਮਾਲਕ ਹੀ ਜਾਣਦਾ ਹੈਗਾ ਵੀ ਉਹਨੇ ਕੀ ਕਰਾਉਣਾ ਉਹਦੇ ਕੋਲੋਂ।
ਹੂੰ ਹੂੰ
ਵੀ ਆਪਾਂ ਆਪਣੀਆਂ ਮਤਲਬ ਇੰਨੀ ਦਖਲਅੰਦਾਜ਼ੀ ਤੇ ਇੰਨਾ ਪਾਪ ਨਾ ਕਰੀਏ ਵੀ ਆਪਣੇ ਆਪ ਨੂੰ ਉਹਦੀ ਜਗ੍ਹਾ ਰੱਖ ਕੇ ਦੇਖੀਏ।
ਹੂੰ ਹੂੰ
ਮੇਰੇ ਤਾਂ ਮਨ 'ਚ ਬਾਰ-ਬਾਰ ਆਉਂਦਾ ਨਾ, ਕਹਿੰਦੇ ਰਮਈਆ ਕਿ ਗੁਣ ਚੇਤ ਪੁਰਾਣੀ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਹਨੂੰ ਤੂੰ ਸਾਜ ਕਿੱਥੇ ਸਾਜਿਆ, ਕਿੱਥੇ ਸਵਾਰਿਆ, ਕਿੱਥੇ ਮਾਂ ਦੇ ਪੇਟ 'ਚ ਬਣਾਇਆ ਨਾ ਉੱਥੇ, ਵੀ ਉੱਥੇ ਜਿਹੜੇ ਬਣਾਉਣ ਵਾਲੀ ਸ਼ਕਤੀ ਹੈ ਪਰਮਾਤਮਾ, ਵੀ ਉਹਦੀ ਉਹਦੇ ਵਿੱਚ ਇੰਨੀ ਦਖਲਅੰਦਾਜ਼ੀ ਨਾ ਕਰੋ।
ਆ ਹੂੰ ਬਿਲਕੁਲ। ਹੂੰ
ਤੇ ਬਾਕੀ ਬਾਹਰ ਝਾੜੀਆਂ ਦੇ ਵਿੱਚ ਨਾ ਗੇਰਿਓ, ਬਾਹਰ ਡਸਟਬਿਨਾਂ 'ਚ ਨਾ ਗੇਰਿਓ।
ਕਈ ਐਸੇ ਕੇਸ ਦੇਖਦੇ ਆ ਕਿ ਸਿੱਟ ਤੁਸੀਂ ਵੀ ਲੈ ਕੇ ਆਏ ਹੋ।
ਇਹ ਕੇਸ ਅਸੀਂ ਲੈ ਕੇ ਆਏ ਹਾਂ ਜੀ ਚੱਕ ਕੇ। ਹਾਂ, ਇਹ ਤੇ ਮਤਲਬ ਫਿਰ ਉਸ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਏਡੀ ਵੱਡੀ ਕੋਈ ਮਜਬੂਰੀ ਬਣੀ ਗਈ ਹੈ ਕਿ ਅਸੀਂ ਮਤਲਬ ਫੈਸਲਾ ਕਰ ਲਈਏ ਕਿ ਨਹੀਂ ਅਸੀਂ ਮਤਲਬ ਮਤਲਬ ਨਹੀਂ ਜਿਹਨੂੰ ਅਨਵਾਂਟਡ ਕਹਿ ਲਈਏ ਆਪਾਂ, ਹੈ ਨਾ, ਅਣਚਾਹਿਆ ਕਹਿ ਲਈਏ ਵੀ ਅਸੀਂ ਨਹੀਂ ਹੁਣ ਮਤਲਬ ਸਾਡੀ ਚਾਹਤ ਕੁਛ ਹੋਰ ਹੈ ਤੇ ਅਸੀਂ ਨਹੀਂ ਰੱਖ ਸਕਦੇ ਬੱਚੇ ਨੂੰ, ਤੇ ਵੀ ਸਾਡੀ ਰਿਕੁਐਸਟ ਹੈ ਫਿਰ ਵੀ ਤੁਹਾਡੀ ਕੋਈ, ਮੈਂ ਹੁਣ ਫਿਰ ਬੇਨਤੀ ਕਰਦਾ ਤੁਹਾਡੇ ਥਰੂ ਵੀ ਤੁਹਾਡਾ ਇਹਦੇ ਵਿੱਚ ਕੋਈ ਇਹਦੇ ਉੱਤੇ ਕੈਮਰਾ ਨਹੀਂ ਲੱਗਿਆ ਹੋਇਆ।
ਹੂੰ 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 ਜੀ,
ਮੈਂ ਸ਼ਰੇਆਮ ਤੁਹਾਨੂੰ ਦੱਸਦਾ ਨਹੀਂ ਕੈਮਰਾ ਲਾਇਆ ਹੋਇਆ, ਸਿਰਫ ਇਸ ਕਰਕੇ ਤਾਂ ਕਿ ਕਿਸੇ ਨੂੰ ਇਹ ਨਾ ਹੋਵੇ ਵੀ ਮੇਰੀ ਫੋਟੋ ਆ ਜਾਣੀ।
ਮਤਲਬ ਇੱਥੇ ਕੋਈ ਨਹੀਂ ਲਾਇਆ ਕੈਮਰਾ। ਓਕੇ।
ਉਹਦਾ ਰਿਜ਼ਲਟ ਕੀ ਨਿਕਲਣਾ ਹੈ ਨਾ, ਉਹਦਾ ਰਿਜ਼ਲਟ ਅਸੀਂ ਮਹਿਸੂਸ ਕਰ ਰਹੇ ਹਾਂ।
ਹੂੰ ਹੂੰ
ਕਈ ਵਾਰ ਗੱਲ ਹੋਈ ਹੈ ਸੰਬੰਧਿਤ ਮਤਲਬ ਕੁਛ ਪ੍ਰਸ਼ਾਸਨ ਜਾਂ ਕਹ ਲਓ ਪੁਲਿਸ, ਤੇ ਕਈ ਤਰ੍ਹਾਂ ਦੇ ਸੁਝਾਅ ਆਏ ਆ ਸਾਨੂੰ, ਪਰ ਅਸੀਂ ਰਿਕੁਐਸਟ ਹਰ ਹਮੇਸ਼ਾ ਸਟਰੋਂਗਲੀ ਇਹੀ ਕਰੀ ਹੈ ਵੀ ਰਿਜ਼ਲਟ ਇਹ ਨਿਕਲਣਾ ਵੀ ਉਹਨਾਂ ਨੇ ਕਿਤੇ ਡਸਟਬਿਨ 'ਚ ਪਾ ਦੇਣਾ ਰਿਜ਼ਲਟ।
ਹੂੰ ਹੂੰ ਮਤਲਬ ਉਹਨਾਂ ਦੇ ਵਿੱਚ ਡਰ ਪੈ ਜਾਏਗਾ, ਜਿਵੇਂ ਇੱਥੇ ਜੇ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ, ਉਹ ਜੇ ਕੋਈ ਬੱਚੇ ਨੂੰ ਛੱਡਣ ਆ ਰਿਹਾ ਤਾਂ ਉਹ ਸੀਸੀਟੀਵੀ ਕੈਮਰਾ ਦੇਖ ਕੇ ਨਹੀਂ ਛੱਡੇਗਾ, ਕਿਤੇ ਹੋਰ ਥਾਂ ਦੇ ਉੱਤੇ ਸੁੱਟ ਜਾਏਗਾ ਜਿਹਨੂੰ ਕੁੱਤੇ ਖਾ ਜਾਣਗੇ।
ਹਾਂ ਹਾਂ ਸੁੱਟ ਜਾਏਗਾ, ਸੁੱਟ ਜਾਏਗਾ।
ਮੈਂ ਕਹਿੰਦਾ ਵੀ ਉਹ ਜਿਹੜੇ ਤੁਸੀਂ ਸ਼ਬਦ ਜਿਵੇਂ ਆਪਾਂ ਬੋਲ ਰਹੇ ਹਾਂ, ਮਨ ਐਕਸੈਪਟ ਨਹੀਂ ਕਰ ਰਿਹਾ, ਮਤਲਬ ਮੈਨੂੰ ਕੁੱਤੇ ਖਾ ਜਾਣ, ਮੈਂ ਉਹਦੀ ਜਗ੍ਹਾ ਹੋਵਾਂ।
ਹੂੰ ਨਹੀਂ ਕਰਦਾ ਐਕਸੈਪਟ। ਹੂੰ ਹੂੰ ਕਿਉਂਕਿ ਅਸੀਂ ਅਜਿਹੇ ਕੇਸ ਦੇਖੇ ਨੇ ਬਹੁਤ ਸਾਰੇ ਕਿ ਕੋਈ ਕੂੜੇ ਦੇ ਵਿੱਚ ਸਿੱਟੇ ਜਾਂਦਾ, ਉੱਥੇ ਕੁੱਤੇ ਮੂੰਹ ਮਾਰ ਰਹੇ ਹੁੰਦੇ ਆ।
ਹਾਂ ਹਾਂ
ਇੱਕ ਬੱਚੀ ਪਿੱਛੇ ਜਿਹੇ ਮਿਲੀ ਸੀਗੀ ਕਿ ਕੁੱਤਿਆਂ ਨੇ ਨੋਚਿਆ ਪਿਆ ਸੀਗਾ।
ਹਾਂ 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 ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ ਵੀ ਤੁਹਾਡੀ ਇੱਥੇ ਫਿਰ ਭਾਈ ਪਹਿਚਾਣ ਜਿਹੜੀ ਹੈਗੀ ਹੈ ਉਹ ਕੋਈ ਵੀ ਬਿਲਕੁਲ ਵੀ ਡਿਸਕਲੋਜ਼ ਨਹੀਂ ਹੋਏਗੀ।
ਹੂੰ ਆਇਡੈਂਟੀ ਰਿਲੀਵ ਨਹੀਂ ਹੋਏਗੀ। ਹੂੰ
ਤੇ ਤੁਸੀਂ ਇੱਥੇ ਮਤਲਬ ਜੇ ਇਹੋ ਜਿਹੇ ਹਾਲਾਤ ਬਣ ਗਏ, ਪਹਿਲਾਂ ਸੌ ਵਾਰ ਸੋਚੋ ਤੇ ਉਸ ਤੋਂ ਬਾਅਦ ਜੇ ਕੋਈ ਹਾਲਾਤ ਬਣ ਹੀ ਗਏ ਮੰਨ ਲਓ ਐਸੇ, ਤੇ ਫਿਰ ਇਹ ਕ੍ਰੈਡਲ ਨੂੰ ਯੂਜ਼ ਕਰੋ ਤਾਂ ਕਿ ਉਸ ਪਰਮਾਤਮਾ ਦੇ ਹੁਕਮ ਦੇ ਵੀ ਜਿਹੜਾ ਬੱਚਾ ਆਇਆ ਤਾਂ ਉਹਨੇ ਜੋ ਆਪਣਾ ਰੋਲ ਕਰਨਾ ਇਸ ਸੰਸਾਰ ਦੇ ਉੱਤੇ, ਸਭ ਦੁਨੀਆ ਆਵਣ ਜਾਣੀ, ਅਸੀਂ ਵੀ ਚਲੇ ਜਾਣਾ, ਪਰ ਉਹ ਜਿਹੜਾ ਆਇਆ ਉਹਨੂੰ ਇੱਕ ਵਾਰ ਆ ਕੇ ਇਸ ਦੁਨੀਆ ਦੇ ਉੱਤੇ ਪਰਮਾਤਮਾ ਦੇ ਹੁਕਮ ਦੇ ਅੰਦਰ ਉਹਨੂੰ ਮੌਕਾ ਤਾਂ ਮਿਲੇ ਨਾ।
ਹੂੰ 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 ਹੂੰ
ਅਸੀਂ ਉਹਦੇ 'ਚ ਇਸ ਤੱਕ ਦੀ ਮਤਲਬ ਵੱਡਾ ਕ੍ਰਾਈਮ ਹੈ।
ਹੂੰ ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀਡੀਓ ਦੇ ਵਿੱਚ ਕਿ ਵੀ ਨਿਤਨੇਮ ਦਾ ਸਮਾਂ ਹੁੰਦਾ ਸਵੇਰੇ, ਤਕਰੀਬਨ ਜਦੋਂ ਇੱਥੇ ਬੱਚਾ ਰੱਖਿਆ ਤੇ ਸਾਨੂੰ ਪਤਾ ਲੱਗਿਆ, ਸਾਡੀ ਟੀਮ ਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਪਹੁੰਚੇ, ਵੀਡੀਓਗ੍ਰਾਫੀ ਕੀਤੀ, ਉਸ ਤੋਂ ਬਾਅਦ ਬੱਚੇ ਨੂੰ ਅੰਦਰ ਲੈ ਕੇ ਸਾਰਾ ਕੁਝ।
ਹੂੰ
ਕੀ ਚੱਲ ਰਿਹਾ ਹੁੰਦਾ ਮਨ ਦੇ ਵਿੱਚ? ਪਰਮਾਤਮਾ ਦਾ ਸ਼ੁਕਰ ਕਰਦੇ ਹੋ ਕਿ ਸਾਡਾ ਮੈਂਬਰ ਵੱਧ ਗਿਆ, ਜਾਂ ਪਰਮਾਤਮਾ ਨੂੰ ਕਹਿੰਦੇ ਹੋ ਕਿ ਇਹ ਕੀ ਚੱਲ ਰਿਹਾ?
ਨਹੀਂ, ਸਾਡਾ ਮੈਂਬਰ ਵੱਧ ਗਿਆ, ਸਾਡਾ ਮੈਂਬਰ ਤਾਂ ਸਮਾਜ ਹੀ ਹੈ। ਦੇਖੋ ਇਸ ਜਿਹੜੀ ਮੈਂ ਫਿਰ ਬੇਨਤੀ ਕਰਾਂ, ਮੈਂ ਤੁਹਾਡੀਆਂ ਭਾਵਨਾਵਾਂ ਨੂੰ ਰਿਸਪੈਕਟ ਕਰਦਾ, ਸਲੂਟ ਕਰਦਾ, ਕਿਉਂਕਿ ਸ਼ਬਦਾਂ ਦੇ ਵਿੱਚ ਭਾਵਨਾਵਾਂ ਨਹੀਂ ਆਉਂਦੀਆਂ ਹੁੰਦੀਆਂ।
ਹੂੰ
ਮਤਲਬ ਇਹ ਸੰਸਥਾਵਾਂ ਦਾ ਜਿਹੜਾ ਓਰੀਜਨ ਹੈ, ਮੂਲ ਜਿਹੜਾ ਹੈਗਾ ਨਾ, ਉਹ ਜਦੋਂ ਇੱਕੋ ਮਹਿਸੂਸ ਹੋਣਾ, ਫੀਲਿੰਗ ਜਿਹੜੀ ਡਿਗਰੀ ਹਾਈ ਹੁੰਦੀ ਹੈ ਨਾ, ਉਹ ਹਰ ਇੱਕ Prabh aasra ਕੋਈ ਚਾਰ ਦੀਵਾਰੀ ਦੇ ਅੰਦਰ ਨਹੀਂ ਹੈਗਾ।
ਹੂੰ ਬਿਲਕੁਲ।
Prabh aasra ਤਾਂ ਹੁਣ ਬਾਹਰ ਜੋ ਕੁਝ ਵੀ ਹੋ ਰਿਹਾ, ਬਾਹਰ ਬੰਦਾ ਕੋਈ ਕਿਹੋ ਜਿਹੇ ਹਾਲਾਤਾਂ ਵਿੱਚ ਹੈ, ਕੁਝ ਵੀ ਹੋ ਗਿਆ, ਜਿਵੇਂ ਪਿੱਛੇ ਹੜ੍ਹ ਵੀ ਆਏ ਆ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ, ਕਿਤੇ ਫਾਇਰ ਹੋ ਜਾਂਦੀ ਹੈ, ਤੇ ਦਰਦ ਉਹਦੀ ਜਗ੍ਹਾ ਜਦੋਂ ਆਪਣੇ ਆਪ ਨੂੰ ਖੜਾ ਕਰਕੇ ਦੇਖਦੇ ਹਾਂ ਔਰ ਉਹਦੀ ਹੋਂਦ ਦੇ ਪਿੱਛੇ ਉਹੀ ਮਾਲਕ ਦੇਖਦੇ ਹਾਂ ਜਿਹਨੂੰ ਏਕ ਪਿਤਾ ਏਕ ਕੇ ਹਮ ਬਾਰੀ ਗਾਇਆ ਤਾਂ ਬਹੁਤ ਹੈ, ਪੜ੍ਹਿਆ ਬਹੁਤ ਹੈ, ਪਰ ਜਦੋਂ ਉਹਨੂੰ ਰਿਅਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਮੇਰੀ ਹੋਂਦ ਦੇ ਪਿੱਛੇ ਜਿਹੜੀ ਸ਼ਕਤੀ ਹੈ, ਮੈਨੂੰ ਕ੍ਰੀਏਟ ਕਰਨ ਵਾਲੀ, ਮੈਨੂੰ ਆਪਰੇਟ ਕਰਨ ਵਾਲੀ, ਡਿਸਟਰੋਏ ਕਰਨ ਵਾਲੀ, ਜਿਹੜਾ ਉਤਪਤੀ ਆਹਾਰ ਤੇ ਮੌਤ ਦਾ ਇਹ ਸਿਲਸਿਲਾ ਚੱਲ ਰਿਹਾ ਸੰਸਾਰ ਦਾ, ਸ੍ਰਿਸ਼ਟੀ ਦਾ, ਇਹਦੇ ਪਿੱਛੇ ਜੇ ਦੋ ਸ਼ਕਤੀਆਂ ਹੁੰਦੀਆਂ ਤਾਂ ਹੋ ਸਕਦਾ ਸਾਇੰਟਿਸਟ ਨੇ ਦੁਨੀਆ ਤੋਂ ਜਾਣਾ ਵੀ ਨਹੀਂ ਸੀ।
ਹੂੰ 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 ਅਮਲ ਨਹੀਂ ਕੀਤਾ। ਹੂੰ ਹੂੰ
ਹੋ ਸਕਦਾ ਰਾਜੇ ਦਾ ਦਿਲ ਕਰਦਾ ਮੈਂ ਨਾ ਜਾਵਾਂ ਰੰਗਲੀ ਦੁਨੀਆ ਨੂੰ ਛੱਡ ਕੇ, ਤਖਤ ਛੱਡ ਕੇ ਜਾਣਾ ਕੋਈ ਸੌਖਾ ਨਹੀਂ, ਤੇ ਉਹਨੇ ਤਖਤ ਛੱਡ ਕੇ ਜਾਣਾ ਨਹੀਂ ਸੀ।
ਹੂੰ ਹੂੰ ਬਿਲਕੁਲ। ਹੂੰ
ਪਰ ਰਾਣਾ ਰਾਉ ਨਾ ਕੋਰੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਵਾਰੀ ਕਿਹਨੇ ਬੰਨਤੀ? ਇਹ ਉਹਨਾਂ ਦੀ ਵਾਰੀ ਹੈ, ਵਾਰੀ ਆਪੋ ਆਪਣੀ ਕੋਈ ਨਾ ਬੰਦਾ ਤੇਰੇ ਵਾਰੀ ਦਾ ਜਿਹਨੇ ਦਿੱਤੀ ਹੈ, ਜਿਹਨੇ ਸਰੀਰ ਦਿੱਤਾ, ਉਹ ਬਹੁਤ ਵੱਡੀ ਸ਼ਕਤੀ ਸਾਰਿਆਂ ਦੇ ਪਿੱਛੇ ਜਿਵੇਂ ਜਿਵੇਂ ਮਹਿਸੂਸ ਹੁੰਦੀ ਹੈ, ਜਿਵੇਂ ਜਿਵੇਂ ਉਹ ਰਿਲਾਈਜ਼ ਤੇ ਉਹਦੀ ਡਿਗਰੀ ਹਾਈ ਹੁੰਦੀ ਹੈ, ਫਿਰ ਇਹ Prabh aasra ਸੰਸਥਾ ਜਿਹੜੀ ਹੈਗੀ ਹੈ ਲਾਈਕ ਇਸ ਕਰਕੇ ਹੋਣੀ ਚਾਹੀਏ ਵੀ ਇਹ ਫੀਲਿੰਗ ਆਈ ਹੈ।
ਹੂੰ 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 ਹੂੰ
ਤੇ ਉਹ ਬੱਚਾ ਜਿਹੜਾ ਹੈਗਾ ਉਹ ਚਲੋ ਇਹ ਹੁੰਦਾ ਵੀ ਬੱਚਾ ਇਹ ਬੱਚਾ ਜਿਹੜਾ ਹੈਗਾ ਵੀ ਉਹ ਮਾਲਕ ਦੀ ਕਲਾ, ਇਹ ਜਿਵੇਂ ਹੁੰਦਾ ਨਾ ਘੁਮਿਆਰ ਨੇ ਭਾਂਡਾ ਬਣਾਇਆ, ਉਹਦੀ ਚੀਜ਼ ਜਿਹੜੀ ਉਹਦੇ ਪਿੱਛੇ ਉਹ ਦਿਖਦਾ ਹੈਗਾ ਬਣਾਉਣੇ ਵਾਲਾ ਵੀ ਇਹ ਮਾਲਕ ਦੀ ਕ੍ਰੀਏਸ਼ਨ, ਜਿਵੇਂ ਉਹਨੇ ਮੈਨੂੰ ਕ੍ਰੀਏਟ ਕੀਤਾ ਇਦਾਂ ਇਹਨੂੰ ਕ੍ਰੀਏਟ ਕੀਤਾ, ਵੀ ਉਹਦੀ ਦਾਤ।
ਹੂੰ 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 ਹੂੰ
ਬੰਦਾ ਤਾਂ ਇੱਕ ਯੂਜ਼ ਕੀਤਾ ਨਾ ਉਹਨੇ, ਪਰ ਉਹ ਬੰਦੇ ਨੇ ਹੁਣ ਆਪਣੀ ਮੱਤ ਯੂਜ਼ ਕਰ ਲਈ ਵਿੱਚ, ਬੰਦਾ ਯੂਜ਼ ਕਰ ਲਿਆ।
ਹੂੰ
ਬੰਦਾ ਬਣਾ ਤਾਂ ਸਕਦਾ ਨਹੀਂ, ਚਾਰ ਅੱਖਾਂ ਲਾ ਦੇਣੀਆਂ ਸੀ ਉਹਨੇ, ਉਹਨੇ ਦੋ ਵਿੱਚ ਇਹਦੇ ਵਿੱਚ ਦੋ ਹਾਰਟ ਵੀ ਪਾ ਦੇਣੇ ਸੀ।
ਬਿਲਕੁਲ। ਹੂੰ
ਵੀ ਇਹ ਮਾਲਕ, ਇਹ ਜਿਹੜੀ ਫੀਲਿੰਗ ਬੜੀ ਡਿਫਰੈਂਟ, ਇਹਦੇ ਉੱਤੇ ਵੀ ਆਪਾਂ ਐਪੀਸੋਡ ਕਰ ਲਾਂਗੇ ਕਿਤੇ। ਉਹ ਫੀਲਿੰਗ ਕੰਮ ਕਰਾਉਂਦੀ ਹੈਗੀ ਹੈ, ਉਹ ਘਟ ਜਾਂਦੀ ਹੈ ਤਾਂ ਕੰਮ ਘਟ ਜਾਂਦੇ ਹੈ, ਉਹ ਫੀਲਿੰਗ ਵੱਧ ਜਾਂਦੀ ਹੈ ਤਾਂ ਫਿਰ ਉਹਦਾ ਦਰਦ ਵੱਧ ਜਾਂਦਾ ਹੈ।
ਹੂੰ ਬਿਲਕੁਲ। ਹੂੰ
ਪਰ ਇਹ ਆਉਂਦਾ ਵੀ ਸਾਡੀ ਸੋਚ ਕਿੱਦਾਂ ਦੀ ਬਣ ਗਈ।
ਹੂੰ
ਇਹਦੇ ਉੱਤੇ ਮਨ ਦੇ ਵਿੱਚ ਇਹ ਆਉਂਦਾ ਸੀ ਵੀ ਸਾਡਾ ਮਤਲਬ ਅਸੀਂ ਸਮਾਜ ਦੇ ਪ੍ਰਤੀ, ਜਿਹਨੂੰ ਅਸੀਂ ਕਹਿੰਦੇ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ, ਜੇਤੇ ਜੀ ਤੇਤੇ ਸਭ ਤੇਰੇ, ਕਹਿੰਦੇ ਅਸੀਂ ਬਿਨ ਸੇਵਾ ਫਲ ਕਿਸੇ ਨਹੀਂ।
ਹੂੰ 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 ਹੂੰ
ਅਸੀਂ ਕਹਿੰਦੇ ਤੂੰ ਸਾਂਝਾ ਸਾਹਿਬ ਆਪ ਹਮਾਰਾ, ਨੌ ਨਿਧ ਤੇਰੇ ਅਖੁੱਟ ਭੰਡਾਰਾ।
ਆ
ਅਸੀਂ ਕਹਿੰਦੇ ਆ ਨਾ ਵੀ ਤੇਰੇ ਜੀ ਜੰਤ ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਹੈ ਨਾ।
ਉਪਜਿਆ। ਹੂੰ ਹੂੰ
ਤੇ ਇਹ ਜਿਹੜੇ ਅਸੀਂ ਮਹਿਸੂਸ ਕਰਨ ਵਾਲੇ, ਜੇਕਰ ਬੱਚੇ ਨੂੰ ਮਾਂ-ਬਾਪ ਨੂੰ ਛੱਡ ਗਿਆ ਕੋਈ, ਬੱਚੇ ਨੂੰ ਛੱਡ ਗਿਆ ਕੋਈ, ਉਹਨੇ ਮਤਲਬ ਜਿਹੜੇ ਉਹਨਾਂ ਦੇ ਉਹਨਾਂ ਦਾ ਦਰਦ ਨਹੀਂ ਮਹਿਸੂਸ ਕਰ ਪਾਏ ਕਿ ਉਹ ਸਮਾਜ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਵੀ ਇੰਨਾ ਵੱਡੀ ਜਿਹੜੀ ਥੋਟ ਦਿੱਤੀ ਹੋਈ ਹੈ ਗੁਰੂ ਸਾਹਿਬਾਨਾਂ ਨੇ, ਤੇ ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨ ਬੋਤ, ਸਾਰਾ ਹੀ ਕਰਤਾ ਕਰੀਮ ਸੋਈ ਰਾਜ ਕਰੀਮ, ਦੂਸਰੋਂ ਨਾ ਭੇਦ ਕੋਈ, ਦੂਜਾ ਨਹੀਂ ਕੋਈ ਵੀ ਹੈਗਾ, ਜਿਹਨੂੰ ਤੂੰ ਆਪ ਸਮਝਣਾ ਆਪਣਾ ਸਮਝਣਾ, ਇਹ ਸਾਰਾ ਹੀ ਆਪਣਾ ਹੀ ਆਪਣਾ ਹੈ, ਕਿਉਂਕਿ ਇਹਦੇ ਪਿੱਛੇ ਇੱਕੋ ਮੂਲ ਸ਼ਕਤੀ ਹੈ ਪ੍ਰਮਾਤਮਾ, ਪਰਮ ਸ਼ਕਤੀ।
ਹੂੰ ਹੂੰ ਇੱਕ ਹੈ ਪਹਿਚਾਣ ਬੋ। ਹੂੰ ਹੂੰ
ਇਹ ਮਤਲਬ ਲੈ ਲੈਂਦਾ ਸੀ ਵੀ ਉਹਦੀ ਬਣਾਈ ਹੋਈ ਦੁਨੀਆ ਦੇ ਵਿੱਚ ਕਿੰਨੀ ਗਿਰਾਵਟ ਆ ਗਈ ਹੈਗੀ ਹੈ, ਸਾਡੇ ਅੰਦਰਲਾ ਇਨਸਾਨ ਕਿੰਨਾ ਕਮਜ਼ੋਰ ਹੋ ਗਿਆ ਹੈ, ਸਾਡੀਆਂ ਜ਼ਮੀਰਾਂ ਕਿੰਨੀਆਂ ਕਮਜ਼ੋਰ ਹੋ ਗਈਆਂ, ਅੰਦਰਲੀ ਆਵਾਜ਼ ਜਿਹੜੀ ਹੈਗੀ ਕਿੰਨੀ ਸਾਡੀ ਖਤਮ ਹੋ ਚੁੱਕੀ ਹੈ, ਸਾਡੇ ਅੰਦਰਲਾ ਇਨਸਾਨ ਕਿੰਨਾ ਖਤਮ ਹੋ ਚੁੱਕਿਆ ਹੈ, ਆਤਮਘਾਤੀ ਕਿੰਨੇ ਬਣਦੇ ਜਾ ਰਹੇ ਆਤਮਾ ਦੀ ਆਵਾਜ਼ ਦਾ ਜਿਹੜੇ ਖਤਮ ਕਰਨੇ ਵਾਲੇ ਅਸੀਂ ਆਤਮਘਾਤੀ ਹੈ ਜਗਤ ਕਸਾਈ, ਕਹਿੰਦੇ ਕਸਾਈ ਵਾਲਾ ਫਿਰ ਰੂਪ ਜਿਹੜਾ ਹੈਗਾ ਸਾਡਾ ਬਣ ਜਾਂਦਾ ਹੈਗਾ।
ਹੂੰ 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 ਹੂੰ
ਤੇ ਇਸ ਕਰਕੇ ਮਤਲਬ ਐਦਾਂ ਮਹਿਸੂਸ ਹੁੰਦਾ ਸੀ ਵੀ ਕੀ ਸਾਨੂੰ ਮਾਂ ਦੇ ਪੇਟ ਤੇ ਵਾਤਾਵਰਨ ਜਿਹੜਾ ਵੱਖਰਾ ਮਿਲਣ ਲੱਗ ਗਿਆ, ਇਨਸਾਨ ਬਣਾਉਣ ਵਾਲਾ ਨਹੀਂ ਹੈਗਾ।
ਹੂੰ ਹੂੰ
ਕੀ ਉਸ ਤੋਂ ਬਾਅਦ ਮਾਂ-ਬਾਪ ਸਾਨੂੰ ਜਿਹੜਾ ਹੈਗਾ ਇੱਕ ਅੱਛਾ ਇਨਸਾਨ ਵਾਲੇ ਸੰਸਕਾਰ ਨਹੀਂ ਦੇ ਪਾ ਦੇ ਪਾ ਰਹੇ?
ਹੂੰ
ਕੀ ਸਾਡੇ ਸਕੂਲ ਦੇ ਵਿੱਚ ਜਿਹੜੀਆਂ ਸਾਡਾ ਸਿਲੇਬਸ ਹੈਗਾ, ਕੀ ਉਹ ਸਿਲੇਬਸ ਦੇ ਵਿੱਚ ਇਨਸਾਨ ਬਣਾਉਣ ਵਾਲਾ ਸਿਲੇਬਸ ਨਹੀਂ ਕੋਈ ਹੈਗਾ?
ਹੂੰ
ਕੀ ਸਾਨੂੰ ਬਸ ਆਹੀ ਹੈ ਕਿ ਜਿਵੇਂ ਡਾਕਟਰ ਕਹਿੰਦਾ ਵੱਡਾ ਡਾਕਟਰ ਬਣਾਉਣਾ ਮੈਂ, ਤੇ ਦੂਜੇ ਕਹਿੰਦੇ ਵੱਡਾ ਬਿਜ਼ਨਸਮੈਨ ਬਣਾਉਣਾ ਮੈਂ, ਵੀ ਸਾਰੇ ਇਸੇ ਦੌੜ 'ਚ ਲੱਗੇ ਕਿ ਬੰਦਾ ਬਣਨਾ ਚਾਹੀਦਾ ਹੈ, ਬੀਇੰਗ ਏ ਇਨਸਾਨ, ਵੀ ਉਹਦੇ ਤੇਰੇ ਅੰਦਰ ਇਨਸਾਨੀਅਤ ਹੋਣੀ ਚਾਹੀਦੀ ਹੈ।
ਹੂੰ ਹੂੰ
ਵੀ ਆਹ ਚੀਜ਼ ਸਾਨੂੰ ਕੀ ਮਾਂ ਦੇ ਪੇਟ ਤੋਂ ਲੈ ਕੇ ਅੱਗੇ ਕਹਿ ਲਓ ਪਰਵਰਿਸ਼ ਘਰ ਦੇ ਵੀ ਜਿਹੜੀ ਹੁੰਦੀ ਹੈ, ਜਾਂ ਉਸ ਤੋਂ ਬਾਅਦ ਸਕੂਲਾਂ ਵਿੱਚ ਪੜ੍ਹਾਈ ਹੁੰਦੀ ਹੈ, ਜਾਂ ਫਿਰ ਸਮਾਜ ਦੇ ਵਿੱਚ ਵਾਤਾਵਰਨ ਮਿਲਦਾ, ਭਾਵੇਂ ਉਹ ਮੀਡੀਆ ਦਾ ਮਿਲਦਾ, ਕਿਸੇ ਤਰੀਕੇ ਨਾਲ ਮਿਲਦਾ, ਵੀ ਉਹਦੇ ਵਿੱਚ ਇਨਸਾਨ ਬਣਾਉਣ ਵਾਲਾ ਸਾਨੂੰ ਵਾਤਾਵਰਨ ਇਨਵਾਇਰਮੈਂਟ ਮਿਲ ਨਹੀਂ ਰਿਹਾ, ਕਿਉਂਕਿ ਇਨਵਾਇਰਮੈਂਟ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀ ਤੇ ਦਸ਼ਾ ਔਰ ਦਿਸ਼ਾ ਬਦਲ ਕੇ ਰੱਖਤੀ।
ਹੂੰ ਹੂੰ ਹੂੰ
ਦਸ ਜ਼ਾਲਮ ਹਕੂਮਤਾਂ ਨੇ ਇਹ ਲੁੱਟਿਆ ਤੇ ਕੁੱਟਿਆ ਤੇ ਲੱਖਾਂ ਬੀਬੀਆਂ ਦੀਆਂ ਉਸ ਵੇਲੇ ਜਿਹੜੀਆਂ ਕਹਿ ਲਓ ਜ਼ੁਲਮ ਹੋਏ ਉਹਨਾਂ ਦੇ ਨਾਲ, ਕਰੋੜਾਂ ਦੀ ਗਿਣਤੀ ਦੇ ਵਿੱਚ ਕਤਲ ਹੋਏ ਹੈ।
ਹੂੰ ਹੂੰ
ਤੇ ਉਹ ਫਿਰ ਜਦੋਂ ਅਖੀਰ ਤੇ ਜਾ ਕੇ ਚਾਂਦਨੀ ਚੌਂਕ ਦੀਆਂ ਘਟਨਾਵਾਂ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੇ ਇੰਡੀਕੇਸ਼ਨ ਦੇ ਦਿੱਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਰੂਹਾਨੀ ਸਿਧਾਂਤਾਂ ਤੇ ਫਿਰ ਇੱਕ ਉਸ ਵੇਲੇ ਕਹਿ ਲਓ ਖਾਲਸਾ ਆਰਮੀ ਖੜੀ ਕਰੀ ਜਿਹੜੀ, ਉਹਨੇ ਫਿਰ ਉਹ ਜ਼ਾਲਮ ਇੰਨੇ ਜਿਹੜੇ ਕਿ ਅਰਬ ਦੇ ਵਿੱਚੋਂ ਅਰਬੀ ਘੋੜੇ ਲੈ ਕੇ ਆਉਂਦੇ ਸੀ, ਲੁੱਟਦੇ ਸੀ, ਕੁੱਟਦੇ ਸੀ, ਜਾਂ ਗਜਨਵੀ ਦੇ ਬਾਜ਼ਾਰਾਂ ਦੀਆਂ ਅਸੀਂ ਅੱਜ ਤੱਕ ਜਿਹੜੀ ਜ਼ੁਲਮ ਕਹਾਣੀਆਂ ਸੁਣੀਆਂ, ਤੇ ਉਹ ਮਜਬੂਰ ਹੋ ਗਏ ਸੀ, ਕਹਿੰਦੇ ਜਾ ਕੇ ਭਾਂਡੇ ਵੇਚਣ ਲੱਗ ਗਏ ਸੀ ਖੱਚਰਾਂ ਦੇ ਉੱਤੇ, ਜਿਹੜੇ ਆ ਕੇ ਲੁੱਟ ਲੈ ਜਾਂਦੇ ਸੀ ਪੰਜ ਪੰਜ ਸੌ ਬੰਦੇ ਨੂੰ।
ਹੂੰ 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 ਹੂੰ
ਵੀ ਕਹਿਣ ਦਾ ਮਤਲਬ ਇਨਵਾਇਰਮੈਂਟ ਜਿਹੜਾ ਸੀ ਉਹ ਸਟਰੋਂਗ ਬਣਾਇਆ ਇਨਵਾਇਰਮੈਂਟ ਨੇ, ਵੀ ਅੱਜ ਇਨਵਾਇਰਮੈਂਟ ਸਾਨੂੰ ਕਮਜ਼ੋਰ ਬਣਾ ਰਿਹਾ।
ਸਟਰੋਂਗ ਬਣਾਇਆ। ਹੂੰ ਹੂੰ ਹੂੰ
ਇਹ ਚੀਜ਼ਾਂ ਮਨ 'ਚ ਚੱਲਦੀਆਂ ਹੁੰਦੀਆਂ ਵੀ ਇਹ ਕਾਰਨ ਕੀ ਹੈ ਵੱਡਾ, ਵੀ ਉਹ ਕਾਰਨ ਦੇ ਉੱਤੇ ਕੰਮ ਹੋਣਾ ਚਾਹੀਦਾ।
ਬਿਲਕੁਲ ਹੂੰ
ਇਹ ਕੋਈ ਇਹ ਹੱਲ ਤਾਂ ਹੈ ਨਹੀਂ ਭੰਗੂੜੇ ਲਾਉਣਾ।
ਹੂੰ ਬਿਲਕੁਲ। ਅੱਛਾ ਭਾਈ ਸਾਹਿਬ ਜੀ, ਤੁਸੀਂ ਪਿੱਛੇ ਜੇ ਖਬਰ ਸੁਣੀ ਹੋਣੀ ਹੈ, ਮਾਨਸਾ ਦੇ ਵਿੱਚ ਇੱਕ ਬੱਚੇ ਨੂੰ ਜਿਹੜਾ ਕਬਾੜੀਏ ਨੂੰ ਵੇਚ ਦਿੱਤਾ ਸੀਗਾ ਕੁਝ ਪੈਸਿਆਂ ਦੇ ਲਈ, ਆਹ ਥੋੜ੍ਹੇ ਦਿਨਾਂ ਦੀ ਖਬਰ ਹੈ, ਤੇ ਲੱਖ ਡੇਢ ਲੱਖ ਰੁਪਇਆ ਲਿਆ ਸੀਗਾ ਤੇ ਉਹ ਆਦੀ ਹੋ ਗਏ ਸੀ ਨਸ਼ੇ ਦੇ ਕਿ ਵੀ ਉਹਨਾਂ ਨੂੰ ਨਸ਼ਾ ਚਾਹੀਦਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਰਿਅਲਾਈਜ਼ ਹੋਇਆ ਕਿ ਵੀ ਸਾਨੂੰ ਬੱਚਾ ਵੇਚਣਾ ਨਹੀਂ ਚਾਹੀਦਾ ਸੀਗਾ ਤੇ ਹੁਣ ਬੱਚਾ ਸਾਨੂੰ ਵਾਪਸ ਦਿੱਤਾ ਜਾਵੇ। ਹਾਲਾਂਕਿ ਉਹਨਾਂ ਦੇ ਉੱਤੇ ਕੇਸ ਹੋਇਆ, ਪ੍ਰਸ਼ਾਸਨ ਨੇ ਕੇਸ ਕੀਤਾ, ਸਾਰਾ ਕੁਝ। ਕੀ ਲੱਗਦਾ ਕਿ ਜੇ ਜਿਹੜਾ ਬੱਚੇ ਨੂੰ ਇੱਥੇ ਛੱਡ ਕੇ ਗਏ ਨੇ, ਉਹ ਕੱਲ੍ਹ ਨੂੰ ਆਉਂਦੇ ਨੇ, ਕਹਿੰਦੇ ਨੇ ਕਿ ਵੀ ਸਾਨੂੰ ਇਹ ਰਿਲਾਈ ਇਹ ਫੀਲ ਹੋਇਆ, ਮਹਿਸੂਸ ਹੋਇਆ ਕਿ ਸਾਨੂੰ ਨਹੀਂ ਛੱਡਣਾ ਚਾਹੀਦਾ ਸੀਗਾ, ਤੁਹਾਡਾ ਕੀ ਹੋਏਗਾ ਨਜ਼ਰੀਆ ਉਹਨਾਂ ਪ੍ਰਤੀ?
ਹੂੰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬੜੀ ਕਲੀਅਰਲੀ ਹੈ ਨਾ ਇੱਕ ਆਪਾਂ ਜਿਹੜੀ ਇੱਕ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਜਿਸ ਵੇਲੇ ਬੱਚਾ ਆਉਂਦਾ ਹੈ, ਇੱਕ ਇੰਡੀਆ ਦਾ ਜਿਹੜਾ ਐਕਟ ਹੈ ਨਾ, ਅਡਾਪਸ਼ਨ ਐਕਟ,
ਹੂੰ ਹੂੰ ਹੂੰ
ਉਸ ਦੇ ਤਹਿਤ ਜੀ ਮਤਲਬ ਜਾਣਦੇ ਹੋਣੇ ਸਾਡੇ ਬਹੁਤ ਸਾਰੇ ਸਰੋਤੇ, ਤੁਸੀਂ ਵੀ, ਤੁਹਾਨੂੰ ਵੀ ਚਲੋ ਇਹਨਾਂ ਗੱਲਾਂ ਦਾ ਸਾਰੀ ਦਾ ਪਤਾ ਹੀ ਹੋਏਗਾ ਕਿ ਵੈਬ ਪੋਰਟਲ ਜਿਹੜਾ ਬਣਾਇਆ ਕਾਰਾ, ਸੀ ਏ ਆਰ ਏ ਹੈ ਨਾ, ਇੰਡੀਆ ਦੀ ਅਡਾਪਸ਼ਨ ਜਿਹੜਾ ਇੱਕ ਮਰਿਆਦਾ ਜਿਹੜੀ ਹੈਗੀ ਹੈ ਨਾ ਵੀ ਕਿੱਦਾਂ ਲੀਗਲੀ ਅਡਾਪਟ ਹੁੰਦਾ, ਇਹ ਨਾਲ ਦੀ ਨਾਲ ਫਿਰ ਸੇਮ ਟਾਈਮ ਨਾ ਉਸ ਪ੍ਰੋਸੀਜਰ 'ਚ ਪੈ ਜਾਂਦਾ ਜਦੋਂ ਬੱਚਾ,
ਬਿਲਕੁਲ। ਹੂੰ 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 ਜਿਹੜੇ ਦੋ ਦੋ ਤਿੰਨ ਤਿੰਨ ਸਾਲਾਂ ਤੋਂ ਵੇਟ ਕਰ ਰਹੇ ਆ ਬੱਚਾ ਲੈਣ ਵਾਸਤੇ।
ਹਾਂਜੀ, ਫਿਰ ਉਹਦੇ ਨਾਲ ਜਿਹੜਾ ਗੌਰਮੈਂਟ ਦਾ ਐਕਟ ਹੈਗਾ, ਜੋ ਪ੍ਰੋਸੀਜਰ ਹੈਗਾ ਲੀਗਲ, ਉਹਦੇ ਮੁਤਾਬਕ ਇਹ ਨਾਲ ਦੀ ਨਾਲ ਬੱਚਾ ਜਿਹੜਾ ਉਹਨਾਂ ਦੇ ਰਿਕਾਰਡ 'ਚ ਆ ਗਿਆ, ਤੇ ਹੁਣ ਉਸ ਦੇ ਥਰੂ ਹੀ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ, ਰਜਿਸਟ੍ਰੇਸ਼ਨ ਕਰਾਈ ਹੋਈ ਹੈ, ਉਹਦੇ ਥਰੂ ਹੀ ਬੱਚਾ ਉਹਨਾਂ ਨੂੰ ਮਿਲਣਾ।
ਹੂੰ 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 ਹੂੰ
ਇਹਦੇ ਵਿੱਚ ਮੈਨੂੰ ਜੱਜ ਸਾਹਿਬ ਨੇ ਇੱਕ ਵਾਰ ਕਿਹਾ ਸੀ, ਕਹਿੰਦੇ ਇੱਕ ਵਾਰ ਇਹ ਕੇਸ ਸਾਡੇ ਕੋਲ ਆ ਗਿਆ ਇੱਦਾਂ ਵੀ ਉਹ ਬੱਚਾ ਕਹਿੰਦੇ ਸਾਡਾ ਏ, ਉਹਨਾਂ ਨੇ ਚਲੋ ਨਿਸ਼ਾਨੀਆਂ ਨਿਸ਼ੂਨੀਆਂ ਬੜਾ ਕੁਛ ਉਹਦੇ ਵਿੱਚ ਟੈਸਟ ਟੂਸਟ ਜਿਹੜੇ ਇਨਵੋਲਵ ਹੁੰਦੇ ਆ ਨਾ, ਅੱਜ ਕੱਲ੍ਹ ਦਾ ਸਾਇੰਸ ਨੇ ਤਰੱਕੀ ਵੀ ਕਾਫੀ ਕੀਤੀ ਹੈ, ਭਾਵੇਂ ਮੈਂ ਕਿਹਾ ਵੀ ਬਲੱਡ ਨਹੀਂ ਬਣਾ ਸਕੀ, ਹੋਰ ਤਾਂ ਉਹ ਕੀ ਬਣਾਉਣਾ, ਪਰ ਫਿਰ ਵੀ ਤਰੱਕੀ ਬਹੁਤ ਕਰੀ, ਆਪਾਂ ਗੱਲ ਕਰਦੇ ਹਾਂ ਘਰ ਘਰ ਤੱਕ ਜਾ ਰਹੀ ਹੈ।
ਹੂੰ ਹੂੰ ਬਿਲਕੁਲ। <laughs> ਹੂੰ ਹੂੰ
ਵੀ ਉਸ ਦੇ ਵਿੱਚ ਫਿਰ ਅਖੀਰ ਨੂੰ ਬੜਾ ਮੁਸ਼ਕਲ ਹੋਈ ਉਹਦੇ ਵਿੱਚ, ਚਲੋ ਜੋ ਵੀ ਉਹਨਾਂ ਨੇ ਰਿਅਲਾਈਜ਼ ਕਰਾਉਣਾ ਸੀ ਵੀ ਬੱਚਾ ਤੁਹਾਡੇ ਕੋਲ ਸੇਫ ਕਿੱਦਾਂ, ਜਿਹਨੇ ਪਹਿਲਾਂ ਐਡਾ ਵੱਡਾ ਫੈਸਲਾ ਲੈ ਲਿਆ ਬੱਚੇ ਨੂੰ ਮਤਲਬ ਗੇਰਨ ਵਾਲਾ ਹੀ ਹੋ ਗਿਆ ਨਾ, ਜਨਮ ਦੇਣ ਤੋਂ ਬਾਅਦ ਇੱਕ ਮਾਸੂਮ ਬੱਚੇ ਨੂੰ ਤੁਸੀਂ ਮਤਲਬ ਛੱਡ ਦਿੱਤਾ, ਇਹ ਦੁਬਾਰੇ ਘਟਨਾ, ਇਹ ਹੁਣ ਇੱਕ ਇੱਕ ਲਾਈਕ ਇਸ ਬੰਦੇ ਦੀ ਜਿਹੜੀ ਸੋਚ ਹੈ ਇਹ ਉਹਦੀ ਉਹ ਡੈਮੋ ਹੋ ਗਈ ਨਾ, ਤੇ ਇਸ ਬੱਚੇ ਨੂੰ ਤੁਸੀਂ ਦੁਬਾਰਾ ਨਹੀਂ ਇੱਦਾਂ ਮਤਲਬ ਇਹੋ ਜਿਹੇ ਹਾਲਾਤਾਂ ਵਿੱਚ ਛੱਡ ਸਕਦੇ, ਇਹਦੀ ਗਰੰਟੀ ਮਤਲਬ ਕਿਵੇਂ ਦੇ ਸਕਦੇ ਆ ਉਹ।
ਹੂੰ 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 ਹੂੰ
ਮਤਲਬ ਗੌਰਮੈਂਟ ਨੇ ਇਹਨਾਂ ਧਿਆਨ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਐਕਟ ਬਣਾਏ ਹੋਏ ਆ।
ਹੂੰ ਹੂੰ
ਪਰ ਬਹੁਤ ਲੰਬਾ ਚੌੜਾ ਕੇਸ ਸੀ ਫਿਰ ਉਹ, ਜਿਹਦੇ ਵਿੱਚ ਅਖੀਰ ਤੇ ਜੱਜ ਸਾਹਿਬ ਨੇ ਫਿਰ ਫੈਸਲਾ ਕੀਤਾ।
ਹੂੰ
ਤੇ ਅਦਰਵਾਈਜ਼ ਇਹ ਸੌਖਾ ਆ, ਸੌਖਾ ਕੰਮ ਨਹੀਂ।
ਤੁਹਾਡਾ ਇਹ ਸੀਗਾ ਕਿ ਕੁਝ ਸਮੇਂ ਦੀਆਂ ਭਾਵਨਾਵਾਂ ਅੱਗੇ ਜਾ ਕੇ ਬੱਚੇ ਲਈ ਨੁਕਸਾਨਦਾਇਕ ਹੋ ਸਕਦੀਆਂ ਨੇ, ਕਿ ਹੁਣ ਭਾਵਨਾਵਾਂ ਹੋਰ ਨੇ, ਅੱਗੇ ਜਾ ਕੇ ਕੁਝ ਹੋਰ ਹੋ ਜਾਣੀਆਂ।
ਕੀ ਪਤਾ ਕੋਈ ਪ੍ਰੈਸ਼ਰ ਹੋਵੇ ਹੁਣ, ਜਾਂ ਹੁਣ ਜਜ਼ਬਾਤੀ ਹੋ ਗਏ, ਜਿਹੜੀਆਂ ਗੱਲਾਂ ਬਾਤਾਂ ਤੁਹਾਡੀਆਂ ਸੁਣਨੀਆਂ ਵੀ ਇਹਦੇ ਨਾਲ ਝੰਜੋੜਿਆ ਜਾਂਦਾ ਮਾੜਾ ਜਿਹਾ ਬੰਦਾ, ਪਰ ਅੰਦਰ ਡੀਪ, ਕਿਉਂਕਿ ਇਹ ਕੋਈ ਇੱਕ ਮਿੰਟ ਦਾ ਡਿਸੀਜਨ ਨਹੀਂ ਹੈਗਾ ਕਿ ਬੱਚੇ ਨੂੰ ਛੱਡ ਦੇਣਾ।
ਹੂੰ ਹੂੰ ਝੰਜੋੜਿਆ ਜਾਂਦਾ। ਹੂੰ
ਇਹ ਬਹੁਤ ਅੰਦਰ ਬੰਦੇ ਦੇ ਬੜੀ ਬਹੁਤ ਲੰਮੀ ਸਵਾਲ ਜਵਾਬ ਚੱਲਦੇ ਆ, ਕਸ਼ਮਕਸ਼ ਚੱਲਦੀ ਹੈ।
ਇਹ ਕਿਉਂਕਿ ਪ੍ਰੈਗਨੈਂਸੀ ਤੋਂ ਸ਼ੁਰੂ ਹੋ ਗਿਆ ਕਿ ਜੇ ਉਸ ਤਰੀਕੇ ਦੇ ਨਾਲ ਬੱਚੇ ਨੂੰ ਰੱਖਣਾ, ਕੀ ਹਾਲਾਤ ਹੋਣਗੇ ਅੱਗੇ, ਮਤਲਬ ਸ਼ੁਰੂ ਤੋਂ ਤੈਅ ਹੋ ਚੁੱਕਿਆ। ਨੌ ਮਹੀਨੇ ਨੌ ਮਹੀਨੇ ਪਹਿਲਾਂ ਸੋਚਿਆ, ਉਸ ਤੋਂ ਬਾਅਦ ਵੀ ਤਿੰਨ ਚਾਰ ਮਹੀਨੇ ਰੱਖ ਕੇ ਸੋਚਿਆ।
ਜੇ ਫੇਰ ਵੀ ਫੈਸਲੇ ਤੇ ਪਹੁੰਚੇ ਆ ਕਿ ਬੱਚੇ ਨੂੰ ਛੱਡ ਦੇਣਾ, it means ਉਹ ਬਹੁਤ ਹੀ ਬੱਚਾ ਜਿਹੜਾ ਹੈਗਾ ਉੱਥੇ ਰਿਸਕ ਦੇ ਵਿੱਚ ਹੈ, ਸੇਫ ਨਹੀਂ ਹੈ ਬੱਚਾ ਉੱਥੇ।
ਹੂੰ ਹੂੰ ਹੂੰ
ਇੰਨੇ ਲੰਮ ਇੰਨਾ ਲੰਮਾ ਸੋਚਣ ਤੋਂ ਬਾਅਦ ਇਹ ਡਿਸੀਜਨ ਤੇ ਪਹੁੰਚ ਗਏ ਕਿ ਬੱਚੇ ਨੂੰ ਅਸੀਂ ਨਹੀਂ ਰੱਖ ਸਕਦੇ, ਤੇ ਉਹ ਦੁਬਾਰਾ ਫਿਰ ਉਸ ਡਿਸੀਜਨ ਤੇ ਉਹਨੇ ਪਹੁੰਚ ਜਾਣਾ ਹੈਗਾ।
ਹੂੰ ਹੂੰ
ਇਸ ਕਰਕੇ ਬੱਚਾ ਇੱਦਾਂ ਗੌਰਮੈਂਟ ਦਾ ਜਿਹੜਾ ਐਕਟ ਹੈਗਾ ਉਹਦੇ ਮੁਤਾਬਕ ਇੱਦਾਂ ਨਹੀਂ ਦਿੱਤਾ ਜਾ ਸਕਦਾ।
ਹੂੰ
ਉਹ ਕੇਸ ਜਿਹੜਾ ਹੈਗਾ ਮੈਂ ਦੱਸਿਆ ਤੁਹਾਨੂੰ, ਉਹਦੇ ਵਿੱਚ ਵੀ ਫੇਰ ਜੱਜ ਸਾਹਿਬ ਇਨਵੋਲਵ ਹੋਣਗੇ, ਫੇਰ ਦੇਖਣਗੇ ਜੇ ਅਪੀਲ ਪਾਉਣਗੇ ਕੋਈ ਉਹ।
ਹੂੰ ਹੂੰ ਬਿਲਕੁਲ।
ਮਤਲਬ ਇੰਨਾ ਸੌਖੀ ਗੱਲ ਨਹੀਂ ਹੈਗੀ ਵੀ ਇਹ ਕੋਈ ਸਬਜ਼ੀ ਦੇ ਲਿਆ ਯਾਰ, ਸਬਜ਼ੀ ਨਹੀਂ ਵਾਪਸ ਲੈਂਦੇ ਉਹ।
ਹੂੰ
ਜੇ ਕੋਈ ਵੀ ਚੀਜ਼ ਹੈਗੀ ਹੈ, ਕੋਈ ਆਲੂ ਗੋਭੀ ਤਾਂ ਹੈ ਨਹੀਂ। ਤੇ ਇਸ ਕਰਕੇ ਬਹੁਤ ਵੱਡਾ ਮਤਲਬ ਇੱਕ ਕਹਿ ਲਓ ਡਿਸੀਜਨ ਹੈ ਕਿ ਲੈਣਾ ਕਿ ਬੱਚੇ ਨੂੰ ਛੱਡ ਦੇਣਾ।
ਹੂੰ ਹੂੰ ਹੂੰ
ਤੇ ਮਤਲਬ ਮੇਰੇ ਹਿਸਾਬ ਨਾਲ ਇਹ ਇੰਨੀ ਛੇਤੀ ਬੱਚਾ ਵਾਪਸ ਜਾਣਾ ਚਾਹੀਦਾ ਵੀ ਨਹੀਂ ਹੈਗਾ, ਤੇ ਗੌਰਮੈਂਟ ਦੀ ਆਪਣੀ ਪਾਲਿਸੀ ਹੈਗੀ ਉਹਦੇ ਮੁਤਾਬਿਕ ਜਾਂਦਾ ਵੀ ਨਹੀਂ ਹੈਗਾ।
ਹੂੰ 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 ਬੜਾ ਨਿੱਜੀ ਸਵਾਲ ਹੋਏਗਾ ਬੱਚਿਆਂ ਦੇ ਪ੍ਰਤੀ, ਜਦੋਂ ਬੱਚੇ ਵੱਡੇ ਹੁੰਦੇ ਨੇ, ਹੁਣ ਤਾਂ ਉਹ ਛੋਟਾ ਹੈ, ਜਿਵੇਂ ਤੁਸੀਂ ਕਿਹਾ ਸੀ ਕਿ ਪੰਘੂੜੇ 'ਚ ਸੁੱਤਿਆ ਸੀ ਬੇਪਰਵਾਹ ਹੋ ਕੇ, ਉਹਨੂੰ ਇਹ ਸੀ ਕਿ ਮੈਂ ਸੁਰੱਖਿਅਤ ਹੱਥਾਂ ਦੇ ਵਿੱਚ ਪਹਿਲਾਂ ਵੀ ਸੀ ਤੇ ਹੁਣ ਵੀ ਆ।
ਹਾਂ,
ਵੱਡੇ ਹੋ ਕੇ ਕੋਈ ਸਵਾਲ ਹੁੰਦੇ ਉਹਨਾਂ ਦੇ, ਜੇ ਕੋਈ ਦਸ ਪੰਦਰਾਂ ਸਾਲਾਂ ਦਾ, ਵੀਹ ਸਾਲਾਂ ਦਾ ਹੁੰਦਾ ਕਿ ਵੀ ਮੇਰਾ ਪਿਛੋਕੜ ਕੀ ਸੀਗਾ, ਮੇਰੇ ਮਾਂ ਪਿਓ ਕੌਣ ਸੀਗੇ, ਮੈਨੂੰ ਇੱਥੇ ਕਿਉਂ ਛੱਡ ਕੇ, ਇਹ ਸਵਾਲ ਹੁੰਦੇ ਆ?
ਵੈਸੇ ਇਹ ਬੱਚੇ ਜ਼ਿਆਦਾਤਰ ਨਾ ਜੀ ਅਡੋਪਸ਼ਨ ਦੇ ਵਿੱਚ ਪੈ ਜਾਂਦੇ, ਇਹਨਾਂ ਨੂੰ ਮਾਂ-ਬਾਪ ਮਿਲ ਹੀ ਜਾਂਦੇ ਆ, ਕਿਉਂਕਿ ਇਸ਼ੂਲੈਸ ਕਪਲ ਜਿਹੜੇ ਹੈਗੇ ਆ ਨਾ, ਜ਼ਿਆਦਾ ਬੱਚੇ ਉਹਨਾਂ ਚਲੇ ਜਾਂਦੇ ਆ ਜ਼ਿਆਦਾਤਰ।
ਹੂੰ ਚਲੇ ਜਾਂਦੇ। ਹੂੰ
ਜਿਹੜੇ ਕੁਝ ਬੱਚੇ ਮਤਲਬ ਕਿਸੇ ਕਾਰਨ ਹੈ ਨਾ ਐਲੀਜੀਬਲ ਨਹੀਂ ਹੋਏ ਅਡੋਪਸ਼ਨ ਦੇ ਲਈ, ਉਹਨਾਂ ਦੇ ਵਿੱਚ ਵੈਸੇ ਉਹ ਇਹੋ ਜਿਹੀਆਂ ਸੰਸਥਾਵਾਂ ਦੇ ਵਿੱਚ ਜਿਹੜੀਆਂ ਸੰਸਥਾਵਾਂ ਐਥਿਕਸ ਤੇ ਵੈਲਿਊਜ਼ ਤੇ ਕੰਮ ਕਰਦੀਆਂ, ਉਹ ਬੱਚੇ ਫਿਰ ਸਟਰੋਂਗ ਹੀ ਹੁੰਦੇ ਆ, ਇੰਨੇ ਕਮਜ਼ੋਰ ਬੱਚੇ ਨਹੀਂ ਹੁੰਦੇ।
ਹੂੰ ਹੂੰ
ਤੇ ਮੈਨੂੰ ਲੱਗਦਾ ਤੁਸੀਂ ਅੰਦਰ ਵੜੋਗੇ, ਬੱਚਿਆਂ ਦੇ ਚਿਹਰੇ ਦੇਖੋਗੇ, ਜਿਹੜੇ ਮਹਿਲਾਂ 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 ਵਿੱਚ ਰਹਿਣ ਵਾਲੇ ਬੱਚੇ ਆ ਨਾ, ਉਹਨਾਂ ਦੇ ਚਿਹਰਿਆਂ ਤੇ ਉਹ ਚੀਜ਼ਾਂ ਨਹੀਂ ਮਿਲਣੀਆਂ ਜਿੰਨੇ ਇੰਨੇ ਬੱਚੇ ਤੁਹਾਨੂੰ ਇੱਥੇ ਖੁਸ਼ ਮਿਲਣਗੇ ਔਰ ਇੰਨੇ ਸਟਰੋਂਗ ਮਿਲਣਗੇ।
ਹੂੰ ਨੂਰ ਆ ਉਹਨਾਂ ਦੇ ਚਿਹਰਿਆਂ ਤੇ। ਹੂੰ ਹਾਂ ਹੂੰ ਹੂੰ
ਮਤਲਬ ਕਿੱਥੇ ਕਿੱਥੇ ਤੱਕ ਵਿਦੇਸ਼ਾਂ ਦਾ ਖੇਡਣ ਜਾਂਦੇ ਆ, ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਜਿਸ ਹਿਸਾਬ ਨਾਲ ਇਹ ਖੇਡਦੇ ਆ।
ਹੂੰ
ਪੰਜ ਵਜੇ ਗਰਾਊਂਡ 'ਚ ਹੁੰਦੇ ਆ, ਦੇਖ ਲਓ ਪੰਜ ਵਜੇ ਗਰਾਊਂਡ ਦੇ ਵਿੱਚ ਉੱਥੇ ਮਿਲਣਗੇ ਤੁਹਾਨੂੰ।
ਹੂੰ ਹੂੰ
ਤੇ ਇਹਨਾਂ ਬੱਚਿਆਂ ਦੀ ਸਟਰੈਂਥ ਪਰਮਾਤਮਾ ਵੱਲੋਂ ਵੈਸੇ ਵੱਖਰੀ ਜਿਹੀ ਹੁੰਦੀ ਹੈ।
ਹੂੰ
ਪਰ ਸਵਾਲ ਤਾਂ ਤੁਹਾਡੀ ਗੱਲ ਸਹੀ ਹੈ, ਕਿਤੇ ਨਾ ਕਿਤੇ ਆ ਹੀ ਜਾਂਦਾ ਕਿ ਤੁਹਾਡੇ ਪੇਰੈਂਟਸ ਦਾ, ਜੇ ਸੰਸਥਾਵਾਂ ਦੇ ਵਿੱਚ ਬੱਚਾ ਜਿਹੜਾ ਕੋਈ ਰਹਿੰਦਾ ਵੀ ਮਾਤਾ ਪਿਤਾ ਦਾ,
ਹੂੰ ਹੂੰ
ਇਹ ਸਵਾਲ ਆ ਜਾਂਦੇ ਬੱਚਿਆਂ ਨੂੰ, ਕਿਸੇ ਕਿਸੇ ਨੂੰ ਡਿਸਟਰਬ ਜਿਹੜਾ ਹੈਗਾ ਉਹ ਕੁਝ ਦੇਰ ਲਈ ਕਰ ਸਕਦੇ ਆ।
ਹੂੰ
ਮੈਂ ਫੇਰ ਕਹਿੰਦਾ ਵੀ ਡਿਸਟਰਬ ਤਾਂ ਅੱਜ ਚੰਗੇ ਭਲੇ ਅਸੀਂ ਜਿਹੜੇ ਸਮਾਜ ਦੇ ਵਿੱਚ ਜਿਨ੍ਹਾਂ ਕੋਲ ਨਾ ਮਤਲਬ ਸਮਾਜ ਦੇ ਵਿੱਚ ਅੱਜ ਪੈਸਾ ਵੀ ਹੈ, ਪਦਾਰਥ ਵੀ ਹੈ, ਪਦਵੀਆਂ ਵੀ ਹੈਗੀਆਂ।
ਹੂੰ ਹੋ ਜਾਂਦੇ ਆ
ਪੈਸਾ ਹੈਗਾ, ਪੀਸ ਨਹੀਂ ਹੈਗੀ।
ਹੂੰ
ਬਹੁਤ ਕੁਝ ਹੈਗਾ, ਪਦਵੀਆਂ ਵੀ ਹੈਗੀਆਂ, ਪਰ ਪੀਸ ਨਹੀਂ ਹੈਗੀ।
ਹੂੰ
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਸਮਾਜ ਦੇ ਵਿੱਚ ਡਿਸਟਰਬ ਤਾਂ ਅੱਜ ਕੱਲ੍ਹ ਲੋਕ ਜਿਹੜੇ ਆ ਬਿਨਾਂ ਕਿਸੇ ਕੋਈ ਰੀਜ਼ਨ ਲੱਭਦੇ ਨਹੀਂ ਹੈਗਾ। ਮਾੜਾ ਜਿਹਾ ਕੋਈ ਡਾਇਲੌਗ ਉੱਦਾਂ ਹੀ ਹਾਸੀ ਮਜ਼ਾਕ ਦੇ ਵਿੱਚ ਯੂਜ਼ ਕਰ ਲਵੇ ਤੇ ਉਹ ਮਾੜਾ ਜਿਹਾ ਡਾਇਲੌਗ ਹੀ ਸਾਨੂੰ ਡਿਸਟਰਬ ਕਰਕੇ ਰੱਖ ਦਿੰਦਾ ਤੇ ਮੂੰਹ ਹੀ ਮੂਡ ਆਫ ਕਰਕੇ ਫਿਰੀ ਜਾਂਦੇ ਆ।
ਹੂੰ ਹੂੰ ਹੂੰ
ਤੇ ਇਸ ਕਰਕੇ ਮਾੜੀ ਮਾੜੀ ਗੱਲ ਤੇ ਕ੍ਰੋਧ ਹੋਈ ਜਾਣਾ, ਤੇ ਜਿੱਡੀ ਮਰਜ਼ੀ ਗੱਲ ਹੋ ਜਾਏ ਕ੍ਰੋਧ ਤਾਂ ਮਤਲਬ ਕਿ ਇਹ ਕਿਵੇਂ ਅੱਜ ਵੀਰਤਾ ਤਾਂ ਮੰਨਿਆ ਵੀ ਬੰਦੇ ਦਾ ਵੀ ਗੁਰੂ ਗੁਰੂ ਸਾਹਿਬ ਜਿਵੇਂ ਪਾਣੀ ਵੀ ਪਿਲਾਉਂਦੇ ਰਹੇ, ਗੁਰੂ ਸਾਹਿਬ ਉਹਨਾਂ ਦੁਸ਼ਮਣਾਂ ਨੂੰ ਡਰੈਸਿੰਗ ਵੀ ਕਰਦੇ ਰਹੇ ਜਿਸ ਵੇਲੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀ, ਦੁਖੀ ਲਾਈਕ ਕੋਈ ਇੰਜਰਡ ਹੁੰਦਾ ਸੀ।
ਹੂੰ ਹੂੰ ਹੂੰ
ਤੇ ਐਡਾ ਵੱਡਾ ਹਿਰਦਾ ਕਿ ਜਿਹਦੇ ਵਿੱਚ ਦੁਸ਼ਮਣਾਂ ਤੇ ਵੀ ਤਰਸ ਆਉਣ ਖਾਣਾ ਤੇ ਤਰਸ ਖਾ ਕੇ ਸੰਘਰਸ਼ ਕਰਨਾ ਇਨਸਾਨੀ ਹੱਕਾਂ ਦੇ ਲਈ।
ਹੂੰ ਹੂੰ
ਤੇ ਇਹ ਮੈਨੂੰ ਲੱਗਦਾ ਵੀ ਜਦੋਂ ਥੋੜ੍ਹਾ ਜਿਹਾ ਇਨਵਾਇਰਮੈਂਟ ਇੱਦਾਂ ਦਾ ਹੁੰਦਾ, ਇਹਦੇ ਵਿੱਚ ਕੁਛ ਵੀ ਵੱਖਰੀਆਂ ਜਿਹੀਆਂ ਬੰਦੇ ਦੀ ਜਿਹੜੀ ਦੁਨੀਆ ਵੱਖਰੀ ਜਿਹੀ ਹੁੰਦੀ ਹੈ, ਇੰਨੇ ਕਮਜ਼ੋਰ ਵੀ ਨਹੀਂ ਹੁੰਦੇ, ਪਰ ਫਿਰ ਵੀ ਤੁਹਾਡਾ ਵਾਲਾ ਸਵਾਲ ਸਹੀ ਹੈ ਵੀ ਕਿਤੇ ਨਾ ਕਿਤੇ ਆਈ ਜਾਂਦਾ ਮਾਂ ਬਾਪ ਦਾ ਕੀ ਹੈ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੈ, ਇਹ ਚੀਜ਼ਾਂ ਦੇ ਥੋੜ੍ਹੇ ਜਿਹੇ ਘੱਟ ਹੈ।
ਹੂੰ ਆ ਹੀ ਜਾਂਦਾ ਬਾਅਦ 'ਚ। ਹੂੰ ਹੂੰ ਅਖੀਰਲਾ ਸਵਾਲ ਲਵਾਂਗਾ ਮੈਂ, ਜਦੋਂ ਬੱਚਿਆਂ ਨੂੰ ਇੱਥੋਂ ਭੇਜ ਦਿੱਤਾ ਜਾਂਦਾ ਹੈ, ਕੋਈ ਅਡਾਪਟ ਕਰ ਲੈਂਦਾ, ਸਾਰਿਆਂ ਕੋਲੋਂ ਰਿਸਪੌਂਸ ਚੰਗਾ ਮਿਲਦਾ ਕਿ ਵੀ ਵਧੀਆ ਪਰਵਰਿਸ਼ ਹੋ ਰਹੀ ਹੈ, ਬੱਚੇ ਨੂੰ ਵਧੀਆ ਰੱਖਿਆ ਜਾ ਰਿਹਾ, ਅੱਗੇ ਮੁਕਾਮ ਵਧੀਆ ਹਾਸਲ ਹੋ ਗਿਆ, ਰਿਸਪੌਂਸ ਚੰਗਾ ਮਿਲਦਾ?
ਹਾਂ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਜੀ ਮਤਲਬ ਗੁਪਤ ਰੱਖੀਆਂ ਜਾਂਦੀਆਂ ਡਿਪਾਰਟਮੈਂਟਾਂ ਵੱਲੋਂ, ਗੌਰਮੈਂਟ ਵੱਲੋਂ, ਐਕਟ ਦੇ ਅਕੋਰਡਿੰਗ, ਤਾਂ ਕਿ ਉਹ ਡਿਸਟਰਬੈਂਸ ਨਾ ਹੋਵੇ ਫਿਰ ਅੱਗੇ ਜਾ ਕੇ ਬੱਚੇ ਨੂੰ ਜੇ ਕਿਤੇ ਇਹ ਚੀਜ਼ ਦਾ ਪਤਾ ਵੀ ਨਾ ਲੱਗੇ।
ਨਹੀਂ, ਗੁਪਤ ਰੱਖਿਆ ਜਾਂਦੇ। ਹੂੰ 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 ਹੂੰ
ਜਿਹੜੀ ਆਪਾਂ ਗੱਲ ਕਰਦੇ ਨਾ ਵੀ ਉਹਨੂੰ ਇਹ ਗੱਲ ਦਾ ਕਿ ਮੈਨੂੰ ਅਡੋਪਟ ਕੀਤਾ ਗਿਆ, ਮੈਂ ਕਿਸੇ ਔਰਫਨੇਜ ਤੋਂ ਆਇਆ, ਇਹ ਇਹ ਚੀਜ਼ ਮਤਲਬ ਕੋਸ਼ਿਸ਼ ਹੁੰਦੀ ਹੈ ਗੌਰਮੈਂਟ ਦੀਆਂ ਜਿਹੜੀਆਂ ਪਾਲਿਸੀਜ਼ ਬਣਾਈਆਂ ਉਹਦੇ ਵਿੱਚ ਵੀ ਇਹ ਚੀਜ਼ ਜਿਹੜੀ ਹੈ ਬਸ ਇੱਕ ਵਾਰ ਬੱਚਾ ਚਲਿਆ ਗਿਆ ਤੇ ਬਸ ਸਮਝ ਲਓ ਉਹਨੂੰ ਸਾਰੇ ਅਧਿਕਾਰ ਜਿਹੜੇ ਹੈਗੇ ਐਜ਼ ਪਰ ਐਕਟ ਜਿਹੜੇ ਹੈ ਉਹ ਜਿਵੇਂ ਇੱਕ ਮਾਂ ਦੇ ਪੇਟ 'ਚ ਜਦੋਂ ਬੱਚਾ ਜਨਮ ਲੈਂਦਾ, ਜੋ ਉਹਦੇ ਅਧਿਕਾਰ ਹੁੰਦੇ ਆ ਘਰ ਦੇ ਵਿੱਚ, ਉਹੀ ਅਧਿਕਾਰ ਉਸ ਬੱਚੇ ਨੂੰ ਪ੍ਰਾਪਤ ਹੁੰਦੇ ਐਜ਼ ਪਰ ਐਕਟ।
ਹੂੰ ਹੂੰ ਹੂੰ
ਸਾਰਾ ਸਿਸਟਮ ਬਣਿਆ ਹੋਇਆ ਇਹ।
ਬਿਲਕੁਲ।
ਤੇ ਇਹ ਚੀਜ਼ਾਂ ਮੈਨੂੰ ਲੱਗਦਾ ਇਹਦੇ ਲਈ ਉਹਨਾਂ ਨੇ ਪ੍ਰੋਵੀਜ਼ਨ ਰੱਖੀ ਹੋਈ ਨਹੀਂ ਹੈਗੀ।
ਹੂੰ
ਪਰ ਅਰਦਾਸ ਇਹ ਹੁੰਦੀ ਹੈ ਪਰਮਾਤਮਾ ਅੱਗੇ ਵੀ ਇਹ ਜਿੱਥੇ ਵੀ ਗਿਆ ਤੇ ਗੌਰਮੈਂਟ ਦਾ ਸਿਸਟਮ ਹੈਗਾ ਕਿ ਉਹਦੀ ਫੋਲੋ ਅਪ ਤੇ ਉਹ ਚੀਜ਼ ਦੇਖੀ ਜਾਂਦੀ ਹੈ।
ਹੂੰ
ਬੜਾ ਸਿਸਟਮ ਬੰਨਿਆ ਹੋਇਆ ਵੈਸੇ ਇੰਡੀਆ ਦੇ ਵਿੱਚ ਨਾ, ਮੈਨੂੰ ਲੱਗਦਾ ਪਹਿਲਾਂ ਤਾਂ ਚਲੋ ਇਸੀ ਦੀ ਕਮੀ ਹੈਗੀ ਸੀ, ਪਰ ਪਿਛਲੇ ਕੋਈ ਪੰਦਰਾਂ ਕੁ ਸਾਲਾਂ ਤੋਂ ਤਾਂ ਸਿਸਟਮ ਬਹੁਤ ਸਟਰੋਂਗ ਬਣ ਗਿਆ ਕਿ ਕੋਈ ਵੀ ਬੱਚੇ ਨੂੰ ਇਹ ਨਹੀਂ ਕਿ ਆਪਣੇ ਇਹ ਕਹੇਗਾ ਕਿ ਹਾਂ ਮੇਰੇ ਘਰ ਦੇ ਵਿੱਚ ਮੇਰੀ ਹੈਲਪ ਕਰ ਦੂਗਾ ਜਾਂ ਮੇਰਾ ਇੱਕ ਬੁਢੇਪੇ ਦਾ ਸਹਾਰਾ, ਸਿੰਪਲ ਐਜ਼ ਏ ਹੈਲਪਰ ਦੇ ਤੌਰ ਤੇ ਨਹੀਂ ਬੱਚੇ ਨੂੰ ਲੈ ਸਕਦੇ।
ਹੂੰ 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 ਹੂੰ
ਜਿਵੇਂ ਇੱਕ ਬੱਚਾ ਘਰ ਦੇ ਵਿੱਚ ਆਪਣੇ ਘਰ ਦੇ ਵਿੱਚ ਜਨਮ ਲੈਂਦਾ ਹੈ ਨਾ, ਉਹੀ ਰਾਈਟ ਸਾਰੇ ਉਸ ਬੱਚੇ ਨੂੰ ਪ੍ਰਾਪਤ ਹੋਣਗੇ।
ਹੂੰ
ਤੇ ਮੈਨੂੰ ਲੱਗਦਾ ਇਹ ਚੀਜ਼ਾਂ ਫਿਰ ਘੱਟ ਹੀ ਘੱਟ ਹੀ ਉਪਜਦੀਆਂ ਹੈਗੀਆਂ।
ਹੂੰ ਬਿਲਕੁਲ, ਬਹੁਤ ਸ਼ੁਕਰੀਆ ਭਾਈ ਸਾਹਿਬ ਜੀ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ। ਜਿਵੇਂ ਇਹਨਾਂ ਨੇ ਪੰਘੂੜੇ ਬਾਰੇ ਦੱਸਿਆ ਕਿ ਇੱਥੇ ਜਿਵੇਂ ਇਹ ਪੰਘੂੜਾ ਰੱਖਿਆ ਹੋਇਆ ਤੇ ਜਦੋਂ ਵੀ ਕੋਈ ਆਉਂਦਾ ਉਹਦੀ ਕੋਈ ਆਇਡੈਂਟੀ ਰਿਲੀਵ ਨਹੀਂ ਕੀਤੀ ਜਾਂਦੀ ਕਿ ਉਹਦੀ ਜਿਹੜੀ ਪਹਿਚਾਣ ਪੱਤਰ ਹੈ ਕੋਈ ਲੋਕਾਂ ਤੱਕ ਨਾ ਪਹੁੰਚੇ। ਜੇ ਕਿਸੇ ਨੇ ਬੱਚਾ ਰੱਖਣਾ, ਕੂੜੇ 'ਚ ਸੜਕ ਦੇ ਉੱਤੇ ਨਾ ਸਿੱਟੋ, ਕਿਉਂਕਿ ਇਹ ਭਰੂਣ ਹੱਤਿਆ ਨਹੀਂ ਆ, ਇਹ ਪੰਘੂੜਾ ਹੈ। ਇੱਥੇ ਬੱਚਾ ਸੇਫ ਹੈ। ਇੱਥੋਂ ਅੱਗੇ ਜਦੋਂ ਸਰਕਾਰ ਤੱਕ ਪਹੁੰਚੇਗਾ, ਜਦੋਂ ਕੋਈ ਅਡਾਪਟ ਕਰੇਗਾ ਤਾਂ ਬੱਚੇ ਦਾ ਜੀਵਨ ਬਣ ਸਕਦਾ। ਜਿਵੇਂ ਪਿਛਲੇ ਮਹੀਨਿਆਂ ਦੀ ਗੱਲ ਹੈ, ਇੱਕ ਕੁੜੀ ਪਹੁੰਚਦੀ ਹੈ ਛੋਟੀ ਜੀ, ਉਸ ਤੋਂ ਬਾਅਦ ਇੱਕ ਆ ਮੁੰਡਾ ਪਹੁੰਚਿਆ, ਬਿਲਕੁਲ ਸੁਰੱਖਿਅਤ ਨੇ। ਦੇਖਭਾਲ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਸਕਰੀਨਿੰਗ ਹੋ ਰਹੀ ਹੈ। ਤਾਂ ਇਹ ਸਾਡਾ ਮਕਸਦ ਸੀਗਾ ਤੁਹਾਡੇ ਤੱਕ ਤਸਵੀਰ ਪਹੁੰਚਾਉਣ ਦਾ ਕਿ ਇਹ ਮੈਸੇਜ ਕਨਵੇ ਹੋ ਜਾਵੇ, ਕੋਈ ਵੀ ਇਸ ਤਰੀਕੇ ਦਾ ਕਦਮ ਨਾ ਚੁੱਕੇ। ਹਾਲਾਂਕਿ ਜੇ ਚੁੱਕਦਾ ਹੈ ਉਹ ਸੌ ਵਾਰ ਸੋਚੇ ਕਿ ਬੱਚੇ ਨੂੰ ਆਪਣੇ ਕੋਲ ਰੱਖੇ, ਪਰਵਰਿਸ਼ ਕਰੇ, ਤਾਂ ਇਸ ਤਰ੍ਹਾਂ ਦੇ ਜਿਹੜੇ ਸਵਾਲ ਨਾ ਉੱਠਣ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾ ਸਹਿਯੋਗ ਦੇ ਸੀ ਨੀਰਜ, ਧੰਨਵਾਦ।